ਸਤਿ ਸ਼੍ਰੀ ਅਕਾਲ, Sky News Punjab ਦੇਖ ਰਹੇ ਹੋ ਤੁਸੀਂ ਤੇ ਮੈਂ ਹਾਂ ਤੁਹਾਡੇ ਨਾਲ ਜੰਨਤ ਸ਼ੁਭ। ਵੇਲਾ ਹੋ ਗਿਆ ਅੱਜ ਦੇ ਡਿਸਕਸ਼ਨ ਪ੍ਰੋਗਰਾਮ ਦ ਨਿਊਜ਼ ਪੁਆਇੰਟ ਨੂੰ ਸ਼ੁਰੂ ਕਰਨ ਦਾ। ਜਿਵੇਂ ਕਿ ਤੁਸੀਂ ਜਾਣਦੇ ਹੋ, ਇਸ ਪ੍ਰੋਗਰਾਮ ਦੇ ਵਿੱਚ ਦੇਸ਼ ਦੁਨੀਆ ਸਮੇਤ ਪੰਜਾਬ ਦੇ ਉਹਨਾਂ ਮੁੱਦਿਆਂ ਤੇ ਚਰਚਾ ਕੀਤੀ ਜਾਂਦੀ ਹੈ ਜੋ ਕਿ ਪੂਰੇ ਦਿਨ ਦੇ ਵਿੱਚ ਭਖੇ ਹੋਏ ਹੁੰਦੇ ਨੇ, ਤੇ ਇਸ ਬਾਬਤ ਪੂਰੇ ਮੁੱਦਿਆਂ ਤੇ ਸਾਂਝ ਪਾਉਣ ਦੇ ਲਈ ਮੇਰੇ ਨਾਲ ਸਟੂਡੀਓ ਦੇ ਵਿੱਚ ਮੌਜੂਦ ਰਹਿੰਦੇ ਨੇ ਮੇਰੇ ਸਹਿਯੋਗੀ ਵਿਵੇਕ ਕੁਮਾਰ। ਬਹੁਤ-ਬਹੁਤ ਸਵਾਗਤ ਹੈ ਵਿਵੇਕ ਜੀ।
ਬਹੁਤ ਬਹੁਤ ਧੰਨਵਾਦ ਜੰਨਤ, ਤੇ Sky News Punjab ਦੇਖ ਰਹੇ ਸਾਰੇ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ।
ਜੀ, ਡਿਸਕਸ਼ਨ ਪ੍ਰੋਗਰਾਮ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਜਿਹਨਾਂ ਮੁੱਦਿਆਂ ਤੇ ਚਰਚਾ ਹੋਣੀ ਹੈ ਉਹਨਾਂ ਤੇ ਇੱਕ ਨਜ਼ਰ ਮਰਵਾ ਦਿੰਦੇ ਆ।
ਜੀ
ਸਭ ਤੋਂ ਪਹਿਲਾਂ ਕੁੰਵਰ ਵਿਜੇ ਪ੍ਰਤਾਪ ਨੇ ਇੱਕ ਫੇਸਬੁੱਕ ਪੇਜ ਤੇ ਵੀਡੀਓ ਸਾਂਝੀ ਕੀਤੀ ਹੈ। ਦੂਸਰੀ ਜੇਕਰ ਮੈਂ ਗੱਲ ਕਰਾਂ ਸੁਖਪਾਲ ਸਿੰਘ ਖਹਿਰਾ ਦੀਆਂ, ਇੱਕ ਵਾਰ ਫਿਰ ਤੋਂ ਮੁਸ਼ਕਲਾਂ ਜਿਹੜੀਆਂ ਨੇ ਵੱਧਦੀਆਂ ਦਿਖਾਈ ਦੇ ਰਹੀਆਂ ਨੇ। ਤੇ ਤੀਸਰੀ ਜੇਕਰ ਮੈਂ ਗੱਲ ਕਰਾਂ ਨਵਜੋਤ ਸਿੰਘ ਸਿੱਧੂ ਦੀ, ਇੱਕ ਵਾਰ ਫਿਰ ਐਕਸ਼ਨ ਮੋਡ ਦੇ ਵਿੱਚ ਨੇ, ਪੋਸਟ ਵੀ ਸਾਂਝੀ ਕੀਤੀ ਹੈ।
ਜੀ ਜੀ
ਕੀ ਕੁਝ ਪੋਸਟ ਦੇ ਵਿੱਚ ਉਹ ਤੁਹਾਡੇ ਤੋਂ ਜਾਣਕਾਰੀ ਲਵਾਂਗੇ।
ਜੀ
ਫਿਲਹਾਲ ਮੈਂ ਪਹਿਲੇ ਮੁੱਦੇ ਦੇ ਉੱਪਰ ਆਉਂਦੀ ਆ ਕਿ ਕੁੰਵਰ ਵਿਜੇ ਪ੍ਰਤਾਪ ਜੋ ਕਿ ਸਾਬਕਾ ਆਈਪੀਐਸ ਅਫਸਰ ਰਹਿ ਚੁੱਕੇ ਨੇ ਤੇ ਮੌਜੂਦਾ ਪੰਜਾਬ ਸਰਕਾਰ ਦੇ ਵਿਧਾਇਕ ਵੀ ਨੇ, ਵੀਡੀਓ ਸਾਂਝੀ ਕੀਤੀ ਹੈ।
ਜੀ ਜੀ ਜੀ
ਕੀ ਕੁਝ ਵੀਡੀਓ ਦੇ ਵਿੱਚ ਕਿਹਾ ਗਿਆ ਉਹ ਦੱਸੋ।
ਜੀ ਜੰਨਤ, ਕੁੰਵਰ ਵਿਜੇ ਪ੍ਰਤਾਪ ਜੇਕਰ ਆਪਾਂ ਨਾਮ ਸੁਣਦੇ ਹਾਂ ਤਾਂ ਇੱਕ ਛਵੀ ਦਿਮਾਗ ਦੇ ਵਿੱਚ ਆਉਂਦੀ ਹੈ।
ਹੂੰ
ਉਹ ਛਵੀ ਇਹ ਹੈ ਕਿ ਜਦੋਂ 2022 ਚੋਣਾਂ ਸੀ ਤਾਂ ਉਸ ਤੋਂ ਪਹਿਲਾਂ ਇਹ ਨਾਮ ਕਾਫੀ ਵੇਚਿਆ ਗਿਆ।
ਹੂੰ
ਵੇਚਿਆ ਗਿਆ ਮੈਂ ਇਸ ਲਈ ਕਹੂੰਗਾ ਕਿਉਂਕਿ ਜੋ ਵਿਤਾਰਾ ਜਾਂ ਜੋ ਦਰਦ ਇਸ ਵੇਲੇ ਕੁੰਵਰ ਵਿਜੇ ਪ੍ਰਤਾਪ ਆਪਣੇ ਮਨ ਦੇ ਵਿੱਚ ਲੈ ਕੇ ਤੁਰ ਰਹੇ ਨੇ, ਤਾਂ ਕਿਤੇ ਨਾ ਕਿਤੇ ਉਹ ਠੱਗਿਆ ਹੋਇਆ ਖੁਦ ਵੀ ਮਹਿਸੂਸ ਕਰ ਰਹੇ ਨੇ। ਤੇ ਇੱਥੇ ਨਾਲ ਹੀ ਜੇਕਰ ਗੱਲ ਕਰੀਏ ਤਾਂ ਕਿਤੇ ਨਾ ਕਿਤੇ ਲੋਕਾਂ ਨੂੰ ਦਿਖ ਵੀ ਰਿਹਾ ਕਿ ਕੁੰਵਰ ਵਿਜੇ ਪ੍ਰਤਾਪ ਬੁਰੀ ਤਰ੍ਹਾਂ ਠੱਗ ਹੋਏ ਨੇ, ਕਿਉਂਕਿ ਇਸ ਵੇਲੇ ਅੰਮ੍ਰਿਤਸਰ ਨਾਰਥ ਤੋਂ ਵਿਧਾਇਕ ਨੇ।
ਹੂੰ ਹੂੰ
ਜੇਕਰ ਉਹਨਾਂ ਦੇ ਵਿਧਾਇਕੀ ਦੀ ਗੱਲ ਕਰੀਏ ਤਾਂ 58,133 ਵੋਟਾਂ ਲੈ ਕੇ ਜਿੱਤੇ ਨੇ ਉਹ, ਤੇ ਅੰਮ੍ਰਿਤਸਰ ਨਾਰਥ ਤੋਂ ਵਿਧਾਇਕ ਨੇ।
ਹੂੰ ਹੂੰ
ਸੋ ਪਹਿਲੇ ਵਾਲੀ ਆਪਾਂ ਹਿਸਟਰੀ ਦੇ ਉੱਤੇ ਝਾਤ ਮਾਰ ਲਈਏ ਤਾਂ ਕੁੰਵਰ ਵਿਜੇ ਪ੍ਰਤਾਪ ਪੰਜਾਬ ਦੇ ਵਿੱਚ ਜਦੋਂ ਆਈਪੀਐਸ ਆਫੀਸਰ ਬਣ ਕੇ ਆਉਂਦੇ ਨੇ ਤਾਂ ਉਸ ਤੋਂ ਪਹਿਲਾਂ ਇਹ ਐਸਐਸਪੀ ਰੈਂਕ ਦੇ ਉੱਤੇ ਹੁੰਦੇ ਨੇ, ਤੇ ਉਸ ਤੋਂ ਬਾਅਦ ਇਹ ਆਈਜੀ ਜਦੋਂ ਬਣਦੇ ਨੇ ਤਾਂ ਇਹਨਾਂ ਨੂੰ ਜਿਹੜੀ ਬਰਗਾੜੀ ਤੇ ਬਹਿਬਲ ਕਲਾਂ ਗੋਲੀਕਾਂਡ ਮਾਮਲੇ ਦੇ ਵਿੱਚ ਇਹਨਾਂ ਨੂੰ ਸਿੱਟ ਦਾ ਇੰਚਾਰਜ ਲਗਾਇਆ ਜਾਂਦਾ ਹੈ।
ਹੂੰ
ਇਹਨਾਂ ਦੀ ਦਿਸ਼ਾ ਨਿਰਦੇਸ਼ ਹੇਠ ਇੱਕ ਸਿੱਟ ਬਣਦੀ ਹੈ ਜਿਹੜੀ ਰਿਪੋਰਟ ਤਿਆਰ ਕਰਦੀ ਹੈ, ਤੇ ਸਾਲ 2021 ਦੇ ਵਿੱਚ ਉਹ ਚਲਾਨ ਜਿਹੜਾ ਆ ਉਹ ਰਿਪੋਰਟ ਉਹ ਪੇਸ਼ ਕਰਦੀ ਹੈ।
ਹੂੰ
ਉਸ ਤੋਂ ਬਾਅਦ ਇਹਨਾਂ ਦੀ ਰਿਪੋਰਟ ਦੇ ਉੱਤੇ ਜਦੋਂ ਹਾਈ ਕੋਰਟ ਦੇ ਵੱਲੋਂ ਟੀਕਾ ਟਿੱਪਣੀ ਕੀਤੀ ਜਾਂਦੀ ਹੈ, ਸਰਕਾਰ ਦੀ ਵਿੱਚ ਦਖਲ ਅੰਦਾਜ਼ੀ ਹੁੰਦੀ ਹੈ, ਤਾਂ ਉਸ ਤੋਂ ਬਾਅਦ ਇਹ 19 ਅਪ੍ਰੈਲ 2021 ਨੂੰ ਆਪਣਾ ਅਸਤੀਫਾ ਦੇ ਦਿੰਦੇ ਨੇ। ਜਦੋਂ ਅਸਤੀਫਾ ਪ੍ਰਵਾਨ ਹੋ ਜਾਂਦਾ ਹੈ ਤਾਂ ਇਹ ਕੈਪਟਨ ਅਮਰਿੰਦਰ ਸਿੰਘ ਹੋਰਾਂ ਨੂੰ ਵੀ ਮਿਲ ਕੇ ਆਉਂਦੇ ਨੇ ਤੇ ਲਗਾਤਾਰ ਨਾਰਾਜ਼ਗੀ ਜਤਾਉਂਦੇ ਨੇ ਕਿ ਮੈਂ ਜਿਨ੍ਹਾਂ ਧਿਰਾਂ ਦੇ ਸਿੱਧੇ ਨਾਮ ਲਿਖੇ ਨੇ, ਧਿਰਾਂ ਤੋਂ ਮਤਲਬ ਜਿਹੜੀ ਅਕਾਲੀ ਦਲ ਦੇ ਕਈ ਆਗੂਆਂ ਦੇ ਨਾਮ ਲਿਖੇ ਨੇ, ਕਹਿੰਦੇ ਰਿਪੋਰਟ ਦੇ ਵਿੱਚ ਦਾਅਵਾ ਕਰਦੇ ਨੇ ਕਿ ਅਕਾਲੀ ਦਲ ਨੂੰ ਦੋਸ਼ੀ ਕਿਤੇ ਨਾ ਕਿਤੇ ਠਹਿਰਾਉਂਦੇ ਨੇ ਕਿ ਉਹਨਾਂ ਨੇ ਮੇਰੀ ਰਿਪੋਰਟ ਇਸ ਕਰਕੇ ਖਾਰਜ ਕੀਤੀ ਕਿ ਉਸ ਦੇ ਵਿੱਚ ਜਿਹੜੇ ਨਾਲ ਦੇ ਯਾਰਾਨੇ ਸੀਗੇ ਉਹ ਰਿਪੋਰਟ ਕਰਕੇ ਜਿਹੜਾ ਇਹ ਮੇਰੀ ਰਿਪੋਰਟ ਨੂੰ ਰਿਜੈਕਟ ਕੀਤਾ ਗਿਆ।
ਹੂੰ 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 ਹੂੰ
ਸੋ ਉਸ ਤੋਂ ਬਾਅਦ ਪੰਜਾਬ ਦੇ ਵਿੱਚ ਚੋਣਾਂ ਦਾ ਮਾਹੌਲ ਗਰਮ ਹੁੰਦਾ ਹੈ ਤੇ ਉਸ ਤੋਂ ਬਾਅਦ ਇਹ ਆਮ ਆਦਮੀ ਪਾਰਟੀ ਦੇ ਵਿੱਚ ਸ਼ਾਮਿਲ ਹੋ ਜਾਂਦੇ ਨੇ।
ਹੂੰ ਹੂੰ
ਸੋ ਉਸ ਸਮੇਂ ਦੀ ਤਸਵੀਰ ਮੈਂ ਪੰਜਾਬ ਦੇ ਦਰਸ਼ਕਾਂ ਨੂੰ ਵੀ ਤੁਹਾਨੂੰ ਵੀ ਯਾਦ ਕਰਾਉਣਾ ਚਾਹੂੰਗਾ ਕਿ ਜਦੋਂ ਇਹ 2021 ਦੇ ਵਿੱਚ ਆਮ ਆਦਮੀ ਪਾਰਟੀ 'ਚ ਸ਼ਾਮਿਲ ਹੁੰਦੇ ਨੇ ਤਾਂ ਚੋਣਾਂ ਦੇ ਵਿੱਚ ਇਹਨਾਂ ਦਾ ਪ੍ਰਚਾਰ ਇਸ ਤਰੀਕੇ ਨਾਲ ਕੀਤਾ ਜਾਂਦਾ ਹੈ ਕਿ ਪੰਜਾਬ ਦੇ ਵਿੱਚ ਵੱਡੀਆਂ ਵੱਡੀਆਂ ਫਲੈਕਸਾਂ ਲਵਾਈਆਂ ਜਾਂਦੀਆਂ ਨੇ, ਇਮਾਨਦਾਰ ਪੁਲਿਸ ਅਫਸਰ ਸਾਡੀ ਪਾਰਟੀ 'ਚ ਸ਼ਾਮਿਲ, ਜਿਹਨੇ ਬੇਅਦਬੀ ਦਾ ਜਿਹੜਾ ਪੂਰੀ ਦੀ ਪੂਰੀ ਰਿਪੋਰਟ ਤਿਆਰ ਕੀਤੀ ਹੈ, ਪੂਰੀ ਦੀ ਪੂਰੀ SIT ਦਾ ਚਾਰਜ ਸਾਂਭਿਆ ਸੀ ਇਹਨਾਂ ਨੇ, ਤੇ ਉਹ ਰਿਪੋਰਟ ਜਦੋਂ ਅਸੀਂ ਆਵਾਂਗੇ ਜ਼ਰੂਰ ਇਹਨਾਂ ਦੀ ਜਨਤਕ ਕਰਾਂਗੇ।
ਹੂੰ
ਇਹਨਾਂ ਦੀ ਰਿਪੋਰਟ ਦੇ ਉੱਤੇ ਜਿਹੜਾ ਆ ਇਹਨਾਂ ਦੀ ਮਦਦ ਲੈ ਕੇ ਅਸੀਂ ਬੇਅਦਬੀ ਦਾ ਇਨਸਾਫ ਜਲਦੀ ਦਵਾਵਾਂਗੇ ਜੇਕਰ ਸਾਡੀ ਸਰਕਾਰ ਬਣਦੀ ਹੈ। ਤੇ ਉੱਥੇ ਹੀ ਸੂਤਰਾਂ ਦੇ ਹਵਾਲੇ ਤੋਂ ਇਹ ਵੀ ਖਬਰ ਆਈ ਕਿ ਅੰਦਰ ਖਾਤੇ ਕੁੰਵਰ ਵਿਜੇ ਪ੍ਰਤਾਪ ਉਹਨਾਂ ਦੇ ਨਾਲ ਇਹ ਪੱਕ ਠੱਕ ਵੀ ਕੀਤੀ ਗਈ ਕਿ ਕੁੰਵਰ ਵਿਜੇ ਪ੍ਰਤਾਪ ਹੋਰਾਂ ਨੂੰ ਜਿਹੜਾ ਗ੍ਰਹਿ ਮੰਤਰਾਲਿਆ ਵੀ ਸੌਂਪਿਆ ਜਾਏਗਾ, ਯਾਨੀ ਕਿ ਪੰਜਾਬ ਦੇ ਵਿੱਚ ਜੇਕਰ ਸਰਕਾਰ ਬਣਦੀ ਹੈ ਤਾਂ ਗ੍ਰਹਿ ਮੰਤਰੀ ਵੀ ਲਗਾਏ ਜਾਣਗੇ, ਕਿਉਂਕਿ ਪੰਜਾਬ ਪੁਲਿਸ ਦੀ ਕਾਰਜਕਾਰੀ ਨਾਲ, ਪੰਜਾਬ ਪੁਲਿਸ ਦੇ ਜਿਹੜੇ ਅੰਦਰ ਦੇ ਕੰਮ ਹੁੰਦੇ ਨੇ, ਸਾਰਿਆਂ ਨਾਲ ਜਾਣੂ ਨੇ। ਸੋ ਉਸ ਤੋਂ ਬਾਅਦ ਜਦੋਂ ਪੰਜਾਬ ਦੇ ਵਿੱਚ ਇਸੇ ਕਰਕੇ ਅਰਵਿੰਦ ਕੇਜਰੀਵਾਲ ਹੋਰੀ ਸਪੈਸ਼ਲ ਆਉਂਦੇ ਨੇ ਦਿੱਲੀ ਤੋਂ ਇਹਨਾਂ ਨੂੰ ਜੁਆਇਨ ਕਰਾਉਣ ਦੇ ਲਈ। ਸੋ ਉਸ ਟਾਈਮ ਐਜ਼ ਅ ਮਾਡਲ ਇਹਨਾਂ ਨੂੰ ਜਿਹੜਾ ਇਹਨਾਂ ਦਾ ਨਾਮ ਵੇਚਿਆ ਜਾਂਦਾ ਪੰਜਾਬ ਦੇ ਵਿੱਚ, ਪੰਜਾਬ ਦੇ ਲੋਕਾਂ ਦੇ ਦਿਲਾਂ ਦੇ ਵਿੱਚ ਇਹ ਘਰ ਕਰਵਾਇਆ ਜਾਂਦਾ ਹੈ ਕਿ ਇੱਕ ਸਾਫ਼ ਸੁਥਰੇ ਅਕਸ਼ ਦਾ IPS officer ਜਿਹਨੇ ਰਿਪੋਰਟ ਤਿਆਰ ਕੀਤੀ ਆ, ਸਾਰੀ ਜਾਂਚ ਕਰ ਲਈ ਆ, ਉਹਦੀ ਰਿਪੋਰਟ ਜਿਹੜੀ ਆ ਕੈਪਟਨ ਅਮਰਿੰਦਰ ਸਿੰਘ ਨੇ ਜਾਣਬੁੱਝ ਕੇ ਖਾਰਜ ਕਰਵਾਈ ਹੈ। ਅਸੀਂ ਸਰਕਾਰ 'ਚ ਆ ਜਾਂਗੇ, ਇਹਨੇ ਜਾਂਚ ਸਾਰੀ ਤਿਆਰ ਕਰੀ ਲਈ ਹੈ, ਸੋ ਅਸੀਂ ਜਿਹੜਾ ਇਨਸਾਫ ਜਲਦੀ ਦੇ ਦਾਂਗੇ। ਇਹੀ ਗੱਲ ਕਰਕੇ ਜਿਹੜਾ ਘੰਟਿਆਂ ਦੇ ਵਿੱਚ ਇਨਸਾਫ ਦੀ ਗੱਲ ਉਹ ਅਰਵਿੰਦ ਕੇਜਰੀਵਾਲ ਹੋਰੀ ਕਰਕੇ ਗਏ। ਪਰ ਜਦੋਂ ਪੰਜਾਬ 'ਚ ਸਰਕਾਰ ਬਣ ਜਾਂਦੀ ਹੈ, ਸੋ ਜਦੋਂ ਲਿਸਟ ਹੁੰਦੀ ਮੰਤਰਾਲਿਆਂ ਦੀ ਜਾਰੀ, ਸੋ ਪਹਿਲਾ ਧੋਖਾ ਕੁੰਵਰ ਵਿਜੇ ਪ੍ਰਤਾਪ ਹੋਰਾਂ ਨਾਲ ਉਦੋਂ ਹੋ ਜਾਂਦਾ ਕਿ ਸੂਤਰਾਂ ਦੇ ਹਵਾਲੇ ਤੋਂ ਜੋ ਖਬਰ ਆ ਰਹੀ ਸੀ ਕਿ ਅੰਦਰ ਖਾਤੇ ਇਹਨਾਂ ਦੀ ਪੱਕ ਠੱਕ ਹੋਈ ਸੀ, ਸੋ ਜਿਹੜਾ ਗ੍ਰਹਿ ਮੰਤਰਾਲਿਆ ਉਹ ਮੁੱਖ ਮੰਤਰੀ ਸਾਹਿਬ ਆਪਣੇ ਕੋਲ ਰੱਖ ਲੈਂਦੇ ਨੇ। ਤੇ ਉਸ ਤੋਂ ਬਾਅਦ ਦੂਸਰਾ ਝਟਕਾ ਕੁੰਵਰ ਵਿਜੇ ਪ੍ਰਤਾਪ ਹੋਰਾਂ ਨੂੰ ਉਦੋਂ ਲੱਗਦਾ ਹੈ ਜਦੋਂ ਇੱਕ ਹੋਰ ਨਵੀਂ SIT ਦਾ ਗਠਨ ਪੰਜਾਬ ਸਰਕਾਰ ਦੇ ਵੱਲੋਂ ਕਰ ਦਿੱਤਾ ਜਾਂਦਾ ਬੇਅਦਬੀ ਦੇ ਮਾਮਲੇ ਨੂੰ ਲੈ ਕੇ। ਸੋ ਕੁੰਵਰ ਵਿਜੇ ਪ੍ਰਤਾਪ ਉਸ ਤੋਂ ਬਾਅਦ ਲਗਾਤਾਰ ਆਵਾਜ਼ ਚੁੱਕਦੇ ਨੇ ਆਪਣੀ, ਪਰ ਪਾਰਟੀ ਦੇ ਵੱਲੋਂ ਕਿਤੇ ਨਾ ਕਿਤੇ ਇਹਨਾਂ ਦੀ ਆਵਾਜ਼ ਜਿਹੜੀ ਆ ਉਹ ਦੱਬ ਲਈ ਜਾਂਦੀ ਹੈ, ਤੇ ਉਸ ਤੋਂ ਬਾਅਦ ਇਹਨਾਂ ਨੂੰ ਇੱਕ ਅਨੁਸ਼ਾਸਨੀ ਕਮੇਟੀ ਦਾ ਚੇਅਰਮੈਨ ਲਾ ਦਿੱਤਾ ਜਾਂਦਾ। ਸੋ ਕੁੰਵਰ ਵਿਜੇ ਪ੍ਰਤਾਪ ਉਸ ਤੋਂ ਬਾਅਦ ਵੀ ਇੱਕ ਦਿਨ ਜਦੋਂ ਵਿਧਾਨ ਸਭਾ ਸੈਸ਼ਨ 'ਚ ਪਹੁੰਚਦੇ ਨੇ, ਉੱਥੇ ਬੇਅਦਬੀ ਦਾ ਮੁੱਦਾ ਚੱਕਦੇ ਨੇ ਕਿ ਮੈਂ ਚਾਹੁੰਦਾ ਕਿ ਇੱਕ ਦਿਨ ਪੂਰਾ ਇਸ ਮੁੱਦੇ ਦੇ ਉੱਤੇ ਡਿਸਕਸ਼ਨ ਕੀਤੀ ਜਾਵੇ, ਇਸ ਮੁੱਦੇ ਦੇ ਉੱਤੇ ਅਸੀਂ ਕੁਝ ਕਰੀਏ ਤਾਂ ਕਿ ਲੋਕਾਂ ਨੂੰ ਇਨਸਾਫ ਜਲਦੀ ਮਿਲੇ। ਸੋ ਉਸ ਦੇ ਉੱਤੇ ਵੀ ਕੁਝ ਨਹੀਂ ਹੁੰਦਾ ਤੇ ਕੁੰਵਰ ਵਿਜੇ ਪ੍ਰਤਾਪ ਜਿਹੜੀ ਅਨੁਸ਼ਾਸਨੀ ਕਮੇਟੀ ਦੇ ਚੇਅਰਮੈਨ ਲਾਏ ਹੁੰਦੇ ਆ, ਸੋ ਉਸ ਤੋਂ ਵੀ 25 ਜਨਵਰੀ 2023, ਮਤਲਬ ਪਿਛਲੇ ਸਾਲ, ਅਸਤੀਫਾ ਦੇ ਦਿੰਦੇ ਨੇ। ਸੋ ਉਸ ਤੋਂ ਬਾਅਦ ਲਗਾਤਾਰ ਜੇਕਰ ਗੱਲ ਕਰੀਏ ਤਾਂ ਆਪਣੇ ਸਰਕਾਰ ਦੇ ਉੱਤੇ ਅਟੈਕਿੰਗ ਮੋਡ ਦੇ ਉੱਤੇ ਨੇ। ਲਗਾਤਾਰ ਇਹਨਾਂ ਦੇ ਵੱਲੋਂ ਕਈ ਵੀਡੀਓਜ਼ ਪਾਈਆਂ ਗਈਆਂ, ਇੱਕ ਕਲਿੱਪ ਕੱਢਿਆ ਗਿਆ ਜਿਸ ਦੇ ਵਿੱਚ ਮੁੱਖ ਮੰਤਰੀ ਸਾਹਿਬ ਜਿਹੜਾ ਨੇ ਹੁਣ ਉਸ ਸਮੇਂ MP ਹੁੰਦੇ ਨੇ ਤਾਂ ਉਸ ਸਮੇਂ ਪੰਜਾਬ ਦੇ ਵਿੱਚ ਬੇਅਦਬੀ ਨੂੰ ਲੈ ਕੇ ਜਿਹੜਾ ਦੁੱਖ ਪ੍ਰਗਟਾਉਂਦੇ ਨੇ, ਸੋ ਉਹਨਾਂ ਨੇ ਉਸ ਨੂੰ ਲੈ ਕੇ ਵੀ ਟਾਰਗੇਟ ਕੀਤਾ। ਉਸ ਤੋਂ ਬਾਅਦ ਜਿਹੜੇ ਸਕੂਲ ਆਫ ਐਮੀਨੈਂਸ ਖੁੱਲਿਆ ਉਸ ਨੂੰ ਲੈ ਕੇ ਵੀ ਟਾਰਗੇਟ ਕੀਤਾ। ਇਸ ਤੋਂ ਇਲਾਵਾ ਲਗਾਤਾਰ ਆਪਣੀ ਪਾਰਟੀ ਤੇ ਹੀ ਜਿਹੜਾ ਬੇਅਦਬੀ ਦੇ ਮੁੱਦੇ ਨੂੰ ਲੈ ਕੇ ਬਿਆਨਬਾਜ਼ੀਆਂ ਕਰਦੇ ਕੁੰਵਰ ਵਿਜੇ ਪ੍ਰਤਾਪ ਹੋਰੀ ਨਜ਼ਰ ਆਉਂਦੇ ਨੇ।
ਜੇਕਰ ਮੈਂ ਗੱਲ ਕਰਾਂ, ਇਹਨਾਂ ਨੇ ਵੀਡੀਓ ਦੇ ਵਿੱਚ ਇਹ ਵੀ ਕਿਹਾ ਕਿ 9 ਸਾਲ ਹੋ ਗਏ ਨੇ ਇਸ ਪੂਰੇ ਕਾਂਡ ਨੂੰ, ਪਰ ਕੋਈ ਇਨਸਾਫ ਨਹੀਂ ਮਿਲਿਆ। ਰਾਜਨੀਤਿਕ ਜਿਹੜੀ ਪਾਰਟੀਆਂ ਨੇ ਉਹ ਇਹਨੂੰ ਮੁੱਦਾ ਬਣਾਉਂਦੀਆਂ ਨੇ, ਪਰ ਉਹਨਾਂ ਨੇ ਇਹ ਵੀ ਆਪਣੀ ਵੀਡੀਓ ਦੇ ਵਿੱਚ ਇਹ ਵੀ ਗੱਲ ਆਖੀ ਹੈ ਕਿ ਇਹ ਇਨਸਾਫ ਕਦੇ ਨਹੀਂ ਮਿਲਣਾ।
ਜੀ, ਜੰਨਤ, ਕੁੰਵਰ ਵਿਜੇ ਪ੍ਰਤਾਪ ਹੋਰਾਂ ਦੀ ਜੇ ਅੱਜ ਦੀ ਵੀਡੀਓ ਦੀ ਮੈਂ ਗੱਲ ਕਰਾਂ ਤਾਂ ਇਹ ਵੀਡੀਓ ਉਹਨਾਂ ਦੇ ਵੱਲੋਂ 4 ਦਸੰਬਰ 2024 ਨੂੰ, ਮਤਲਬ 2 ਦਿਨ ਪਹਿਲਾਂ ਆਪਣੇ ਫੇਸਬੁੱਕ ਤੇ ਪਾਈ ਗਈ ਹੈ 6:14 ਮਿੰਟ ਦੇ ਉੱਤੇ।
ਹੂੰ ਹੂੰ ਹੂੰ
ਸੋ ਉਹ ਵੀਡੀਓ ਮੇਰੇ ਖਿਆਲ ਨਾਲ 7-8 ਮਿੰਟ ਦੇ ਕਰੀਬ ਦੀ ਉਹ ਵੀਡੀਓ ਹੈ, ਜਿਸ ਦੇ ਵਿੱਚ ਕੁੰਵਰ ਵਿਜੇ ਪ੍ਰਤਾਪ ਹੋਰੀ ਇਹ ਪੂਰੇ ਹੀ ਮਾਮਲੇ ਦੀ ਜਿਹੜੀ ਆ ਜਾਂਚ ਦੇ ਵਿੱਚ ਉਹ ਦੱਸ ਰਹੇ ਨੇ ਕਿ ਪੂਰੇ ਦੇ ਪੂਰਾ ਰਾਜਨੀਤੀ ਪ੍ਰੇਰਿਤ ਮਾਮਲਾ ਬਣ ਗਿਆ।
ਹੂੰ ਹੂੰ
ਸੋ ਜਿਹੜਾ ਮੋਰਚਾ ਚੱਕਿਆ ਗਿਆ, ਜਦੋਂ ਚਾਰਜ ਸ਼ੀਟ ਦਾਖਲ ਹੋ ਗਈ, ਮੋਰਚਾ ਚੱਕ ਲਿਆ ਗਿਆ, ਤਾਂ ਉਹਨਾਂ ਨੇ ਕਿਹਾ ਕਿ ਮੋਰਚਾ ਕਦੀ ਲੱਗਾ ਹੀ ਨਹੀਂ ਸੀ।
ਹੂੰ
ਉਸ ਤੋਂ ਬਾਅਦ ਦੀ ਜੇਕਰ ਪਹਿਲਾਂ ਵੀ ਜਿਹੜੀ ਘਟਨਾਕ੍ਰਮ ਦੱਸ ਰਿਹਾ ਸੀ ਜੰਨਤ, ਤੇ ਉਸ ਤੋਂ ਬਾਅਦ ਵੀ ਜਦੋਂ ਬਹਿਬਲ ਕਲਾਂ ਦੇ ਵਿੱਚ ਜਿਹੜਾ ਮੋਰਚਾ ਲੱਗਾ ਹੋਇਆ ਸੀ ਸੁਖਰਾਜ ਹੋਰਾਂ ਦਾ, ਜਿਹੜੇ ਗੋਲੀकांड ਦੇ ਵਿੱਚ ਸ਼ਹੀਦ ਹੋਏ ਨੇ ਕ੍ਰਿਸ਼ਨ ਭਗਵਾਨ, ਉਹਨਾਂ ਦੇ ਸਪੁੱਤਰ ਨੇ ਜਿਹੜੇ, ਉਹਨਾਂ ਨੇ ਮੋਰਚਾ ਲਾ ਰੱਖਿਆ ਸੀ, ਪੱਕਾ ਮੋਰਚਾ।
ਹੂੰ ਹੂੰ
ਸੋ ਉਸ ਮੋਰਚੇ ਨੇ ਜਦੋਂ ਮੰਗ ਕੀਤੀ ਸੀ ਕਿ ਭਾਈ ਦੇਖੋ ਤੁਸੀਂ ਨਹੀਂ ਇਨਸਾਫ ਦੇ ਰਹੇ, ਤੁਹਾਡੇ ਤੇ ਉਮੀਦ ਕਰਕੇ ਅਸੀਂ ਤੁਹਾਨੂੰ ਜਿਤਾਇਆ। ਸੋ ਉਸ ਵੇਲੇ ਵੀ ਦਾ ਆਮ ਆਦਮੀ ਪਾਰਟੀ ਨੇ ਕੁੰਵਰ ਵਿਜੇ ਪ੍ਰਤਾਪ ਹੋਰਾਂ ਦੇ ਉੱਤੇ ਹੀ ਖੇਡਿਆ। ਕੁੰਵਰ ਵਿਜੇ ਪ੍ਰਤਾਪ ਹੋਰਾਂ ਨੂੰ ਉੱਥੇ ਮੋਰਚੇ ਤੇ ਭੇਜਿਆ, ਨਾਲ ਭੇਜੇ ਕੁਲਤਾਰ ਸਿੰਘ ਸੰਧਵਾਂ ਵਿਧਾਨ ਸਭਾ ਦੇ ਸਪੀਕਰ, ਕਿ ਤੁਸੀਂ ਜਾਓ ਮੋਰਚੇ ਵਾਲਿਆਂ ਨੂੰ ਸਮਝਾਓ।
ਹੂੰ ਹੂੰ
ਸੋ ਉਸ ਮੋਰਚੇ 'ਚ ਸ਼ਾਮਲ ਹੋਏ, ਉੱਥੇ ਜਾ ਕੇ ਗੜਕ ਦੀ ਆਵਾਜ਼ ਦੇ ਵਿੱਚ ਜਿਹੜਾ 3 ਹਫ਼ਤੇ ਦਾ ਸਮਾਂ ਵੀ ਮੰਗ ਕੇ ਆਏ ਸੀ ਕੁਲਤਾਰ ਸਿੰਘ ਸੰਧਵਾਂ।
ਹੂੰ
ਤੇ ਕੁੰਵਰ ਵਿਜੇ ਪ੍ਰਤਾਪ ਹੋਰਾਂ ਨੇ ਕਿਹਾ ਸੀਗਾ ਕਿ ਇਹ ਕੇਸ ਜਿਹੜਾ ਆ ਇਸ ਕੋਰਟ ਦੇ ਵਿੱਚ ਤਾਂ ਬਰੀ ਹੋ ਸਕਦੇ ਨੇ ਦੋਸ਼ੀ, ਪਰ ਗੁਰੂ ਗੋਬਿੰਦ ਸਿੰਘ ਦੀ ਕੋਰਟ ਦੇ ਵਿੱਚ ਨਹੀਂ ਬਰੀ ਹੋ ਸਕਦੇ।
ਹੂੰ ਹੂੰ
ਸੋ ਉਸ ਤੋਂ ਬਾਅਦ ਜਦੋਂ ਅਜਿਹਾ ਵਤੀਰਾ ਪੰਜਾਬ ਦੇ ਵਿੱਚ ਚੱਲਿਆ, ਆਪਣੀ ਹੀ ਸਰਕਾਰ ਤੋਂ ਠੱਗੇ ਹੋਏ ਮਹਿਸੂਸ ਕੀਤੇ, ਤਾਂ ਉਹਨਾਂ ਦੇ ਵੱਲੋਂ ਹੁਣ ਇੱਕ ਐਪੀਸੋਡ ਸੀਰੀਜ਼ ਚਲਾਈ ਗਈ ਹੈ ਫੇਸਬੁੱਕ ਦੇ ਉੱਤੇ।
ਹਾਂ
ਜੇਕਰ ਸਭ ਤੋਂ ਪਹਿਲੀ ਪੋਸਟ ਦੀ ਗੱਲ ਕਰੀਏ ਤਾਂ 15 ਦਸੰਬਰ ਨੂੰ ਸਭ ਤੋਂ ਪਹਿਲੀ ਪੋਸਟ ਪਾਈ ਜਾਂਦੀ ਹੈ ਕੁੰਵਰ ਵਿਜੇ ਪ੍ਰਤਾਪ ਹੋਰਾਂ ਦੇ ਵੱਲੋਂ, ਜਦੋਂ ਸੁਖਬੀਰ ਸਿੰਘ ਬਾਦਲ ਸ਼੍ਰੀ ਅਕਾਲ ਤਖਤ ਸਾਹਿਬ ਤੇ ਖੜ ਕੇ ਮਾਫੀ ਮੰਗਦੇ ਨੇ।
ਹੂੰ ਹੂੰ
ਉਸ ਵੇਲੇ ਵੀ ਬੜਾ ਲੰਬਾ ਚੌੜਾ ਇੱਕ ਪੈਰਾ ਲਿਖ ਕੇ ਕੁੰਵਰ ਵਿਜੇ ਪ੍ਰਤਾਪ ਉਹਨਾਂ ਨੇ ਉਹਨਾਂ ਦੀ ਮਾਫੀ ਦੇ ਉੱਤੇ ਸਵਾਲ ਚੁੱਕੇ ਸੀਗੇ।
ਹੂੰ
ਉਸ ਤੋਂ ਬਾਅਦ ਆ ਜਾਓ, ਉਸ ਤੋਂ ਅਗਲੇ ਹੀ ਦਿਨ 16 ਦਸੰਬਰ ਨੂੰ ਇੱਕ ਹੋਰ ਪੋਸਟ ਪਾ ਕੇ ਐਪੀਸੋਡ ਨੰਬਰ 2 ਲਿਖਿਆ। ਉਸ ਦੇ ਵਿੱਚ ਉਹਨਾਂ ਨੇ ਲਿਖਿਆ ਕਿ ਬੇਸ਼ੱਕ ਜਿਹੜਾ ਸਰਕਾਰ ਦਾਅਵਾ ਕਰਦੀ ਹੈ ਕਿ ਅਸੀਂ ਇਨਸਾਫ ਦੇ ਰਹੇ ਹਾਂ, ਪਰ ਜਿਹੜੇ ਗਵਾਹ ਨੇ ਉਹ ਮੁੱਕਰ ਰਹੇ ਨੇ ਗਵਾਹੀ ਦੇਣ ਤੋਂ।
ਹੂੰ
ਇਹ ਮੁੱਕਰ ਰਹੇ ਨੇ ਜਾਂ ਫਿਰ ਇਹਨਾਂ ਨੂੰ ਮੁਕਰਾਇਆ ਜਾ ਰਿਹਾ ਹੈ ਪ੍ਰੈਸ਼ਰਾਈਜ਼ ਕਰਕੇ?
ਹੂੰ
ਸੋ ਇਹ ਦੂਸਰਾ ਸਵਾਲ ਉਹਨਾਂ ਨੇ ਚੁੱਕਿਆ। ਉਸ ਤੋਂ ਬਾਅਦ 19 ਦਸੰਬਰ ਨੂੰ 3 ਦਿਨ ਬਾਅਦ ਹੋਰ ਉਹਨਾਂ ਨੇ ਇੱਕ ਹੋਰ ਪੋਸਟ ਪਾਈ, ਜਿਸ ਦੇ ਵਿੱਚ ਉਹਨਾਂ ਨੇ ਬੂਟਾ ਸਿੰਘ ਤੋਂ ਮਾਫੀ ਮੰਗਣ ਦੀ ਗੱਲ ਕੀਤੀ।
ਹੂੰ
ਹੁਣ ਦਰਸ਼ਕਾਂ ਨੂੰ ਦੱਸਿਆ ਕਿ ਬੂਟਾ ਸਿੰਘ ਉਹ ਬੰਦਾ ਹੈ ਜਿਸ ਨੇ ਗਵਾਹ ਮੇਨ ਗਵਾਹ ਹੈ ਜਿਹੜਾ ਬਹਿਬਲ ਕਲਾਂ ਗੋਲੀकांड ਦਾ।
ਹੂੰ
ਸੋ ਉਸ ਤੋਂ ਮਾਫੀ ਮੰਗਣ ਲਈ ਕਿਹਾ ਉਹਨਾਂ ਨੇ। ਤੇ ਉਸ ਤੋਂ ਬਾਅਦ 22 ਦਸੰਬਰ 2023 ਨੂੰ ਇੱਕ ਹੋਰ ਜਦੋਂ ਸਟੇਟਸ ਰਿਪੋਰਟ ਪੇਸ਼ ਕੀਤੀ ਜਾਂਦੀ ਹੈ, ਸੋ ਉਸ ਤੋਂ ਬਾਅਦ ਜਦੋਂ ਮੋਰਚਾ ਚੱਕ ਹੁੰਦਾ ਤਾਂ ਉਹਨਾਂ ਨੇ ਇੱਕ ਹੋਰ ਪੋਸਟ ਪਾਈ। ਉਸ ਤੋਂ ਬਾਅਦ 28 ਦਸੰਬਰ ਨੂੰ ਜਦੋਂ ਪੰਜਾਬ ਦੇ ਵਿੱਚ ਸ਼ਹੀਦੀ ਸਪਤਾਹ ਚੱਲ ਰਿਹਾ ਸੀ, ਤਾਂ ਜਦੋਂ ਛੋਟੇ ਸਾਹਿਬਜ਼ਾਦਿਆਂ ਦਾ ਪਹਿਲਾ ਸ਼ਹੀਦੀ ਦਿਵਸ ਸੀ, ਤਾਂ ਉਦੋਂ ਵੀ ਉਹਨਾਂ ਨੇ ਇੱਕ ਪੋਸਟ ਪਾਈ ਸੀਗੀ।
ਹੂੰ ਹੂੰ
ਪਹਿਲਾਂ ਗੁਰੂ ਗੋਬਿੰਦ ਸਿੰਘ ਜੀ ਦੇ ਜਿਹੜਾ ਬਚਨ ਲਿਖੇ ਹੋਏ ਸੀ, ਉਸ ਤੋਂ ਬਾਅਦ ਜਿਹੜਾ ਉਹਨਾਂ ਨੇ ਪੂਰੀ ਦੀ ਪੂਰੀ ਇੱਕ ਪੋਸਟ ਪਾਈ ਹੋਈ ਸੀ। ਤੇ ਉਸ ਤੋਂ ਬਾਅਦ ਅੱਜ ਮਤਲਬ 4 ਦਸੰਬਰ ਨੂੰ ਇੱਕ ਹੋਰ ਪੋਸਟ ਪਾਈ ਗਈ ਹੈ ਤੇ ਉਹਦੇ ਵਿੱਚ ਵੀਡੀਓ ਪਾ ਕੇ ਬਕਾਇਦਾ ਪੂਰੀ ਉਹਨਾਂ ਨੇ ਜਾਣਕਾਰੀ ਦਿੱਤੀ ਹੈ।
ਹੂੰ ਜੀ।
ਸੋ ਰਾਜਨੀਤੀ ਤੋਂ ਪ੍ਰੇਰਿਤ ਉਹਨਾਂ ਨੇ ਪੂਰਾ ਮਾਮਲਾ ਦੱਸਿਆ ਤੇ ਉਹਨਾਂ ਨੇ ਕਿਹਾ ਕਿ ਬੇਸ਼ੱਕ ਸਰਕਾਰ ਇਸ ਨੂੰ ਰਾਜਨੀਤੀ ਦਾ ਮੁੱਦਾ ਬਣਾ ਰਹੀ ਹੈ, ਵਿਰੋਧੀ ਧਿਰਾਂ ਵੀ ਇਸ ਦੇ ਉੱਤੇ ਸਿਆਸਤ ਕਰ ਰਹੀਆਂ ਨੇ, ਪਰ ਮੈਂ ਹੁਣ ਸਰਕਾਰ ਦੇ ਖਿਲਾਫ, ਪ੍ਰਸ਼ਾਸਨ ਦੇ ਖਿਲਾਫ ਤੇ ਹੋਰ ਜਿਹੜੇ ਗਵਾਹ ਨੇ ਉਹਨਾਂ ਦੇ ਖਿਲਾਫ ਲੜਾਂਗਾ।
ਹੂੰ ਹੂੰ
ਉਹਨਾਂ ਨੇ ਕਿਹਾ ਕਿ ਪਹਿਲਾਂ ਮੈਂ ਇਹ ਗੱਲ ਕਰਨੀ ਨਹੀਂ ਸੀ ਚਾਹੁੰਦਾ ਕਿ ਇਹ ਨਿੱਜੀ ਮਸਲਾ ਬਣਾ ਲਿਆ। ਸੋ ਉਹਨਾਂ ਨੇ ਕਿਹਾ ਕਿ ਹੁਣ ਮੈਂ ਇਹਨੂੰ ਨਿੱਜੀ ਮਸਲਾ ਸਮਝ ਕੇ ਆਪਣੀ ਨਿੱਜੀ ਲੜਾਈ ਜਿਹੜੀ ਆ ਲੜਨ ਜਾ ਰਿਹਾ ਆ। ਸੋ ਉਹਨਾਂ ਨੇ ਇੱਕ ਹੋਰ ਗੱਲ ਕੀਤੀ, ਦੋਸ਼ੀ, ਗਵਾਹ, ਪ੍ਰਸ਼ਾਸਨ, ਸਰਕਾਰੀ ਤੰਤਰ ਜਿਹੜਾ ਉਹ ਇੱਕ ਪਾਸੇ ਆ ਤੇ ਦੂਸਰੇ ਪਾਸੇ ਕੱਲਾ ਕੁੰਵਰ ਵਿਜੇ ਪ੍ਰਤਾਪ ਹੈ। ਤੇ ਇਸ ਦੇ ਨਾਲ ਹੀ ਉਹਨਾਂ ਨੇ ਜੋ ਸਭ ਤੋਂ ਬੜੀ ਗੱਲ ਕਹੀ ਕਿ ਮੈਨੂੰ ਜਲੀਲ ਕੀਤਾ ਜਾ ਰਿਹਾ, ਮੈਨੂੰ ਪਰੇਸ਼ਾਨ ਕੀਤਾ ਜਾ ਰਿਹਾ। ਹੁਣ ਜਲੀਲ ਤੇ ਪਰੇਸ਼ਾਨ ਕੌਣ ਕਰ ਰਿਹਾ? ਜੰਨਤ, ਅੰਦਰ ਖਾਤੇ ਇੱਕ ਗੱਲ ਪਤਾ ਲੱਗੀ ਹੈ ਕਿ ਮੁੱਖ ਮੰਤਰੀ ਸਾਹਿਬ ਦੀ 28 ਨਵੰਬਰ ਨੂੰ ਕਰੀਬ 1 ਘੰਟਾ ਕੁੰਵਰ ਵਿਜੇ ਪ੍ਰਤਾਪ ਹੋਰਾਂ ਦੇ ਨਾਲ ਗੱਲਬਾਤ ਹੁੰਦੀ ਹੈ ਮੀਟਿੰਗ ਹੁੰਦੀ ਹੈ ਬਕਾਇਦਾ।
ਜੀ,
ਹੁਣ ਕਿਹੜੇ ਮੁੱਦੇ ਦੇ ਉੱਤੇ ਮੀਟਿੰਗ ਹੋਈ ਹੈ, ਕਿਉਂਕਿ ਕੁੰਵਰ ਵਿਜੇ ਪ੍ਰਤਾਪ ਦਾ ਜਦੋਂ ਜ਼ਿਕਰ ਆਂਦਾ ਤੇ ਨਾਲ ਦੀ ਨਾਲ ਬਹਿਬਲ ਕਲਾਂ ਗੋਲੀकांड ਦਾ ਜ਼ਿਕਰ ਤੁਰ ਪੈਂਦਾ, ਕਿਉਂਕਿ ਸਾਰੀ ਦੀ ਸਾਰੀ ਰਿਪੋਰਟ ਉਹਨਾਂ ਨੇ ਸਾਰੀ ਦੀ ਸਾਰੀ ਐਸਆਈਟੀ ਦੇ ਵਿੱਚ ਜਾਂਚ ਕੀਤੀ ਹੈ। ਸੋ ਇਹ ਤਾਂ ਹੈ ਨਹੀਂ ਕਿ ਕੁੰਵਰ ਵਿਜੇ ਪ੍ਰਤਾਪ ਹੋਰਾਂ ਨੇ ਇਸ ਤੋਂ ਇਲਾਵਾ ਕੋਈ ਗੱਲ ਕੀਤੀ ਹੋਏਗੀ। ਸੋ ਉਹ 28 ਨਵੰਬਰ ਦੀ ਮੀਟਿੰਗ ਤੋਂ ਬਾਅਦ 15 ਦਸੰਬਰ ਤੋਂ ਲੈ ਕੇ ਅੱਜ ਤੱਕ ਜੋ ਵਿਤਾਰਾ ਚੱਲਿਆ, ਕੁੰਵਰ ਵਿਜੇ ਪ੍ਰਤਾਪ ਹੋਰਾਂ ਦੀ ਭੜਾਸ ਉੱਥੇ ਨਿਕਲੀ ਹੈ ਇਸ ਦੀ ਮੈਂ ਇੱਕ ਜਨਤਾ ਨੂੰ ਛੋਟੀ ਜਿਹੀ ਐਗਜ਼ਾਮਪਲ ਦੇ ਕੇ ਸਮਝਾਉਣਾ ਚਾਹੂੰਗਾ ਕਿ ਸਾਡੇ ਇੱਕ ਪੱਤਰਕਾਰ ਭਾਈ ਨੇ ਕੁੰਵਰ ਵਿਜੇ ਪ੍ਰਤਾਪ ਦੇ ਨਾਲ ਇੰਟਰਵਿਊ ਕੀਤੀ ਇੰਟਰਵਿਊ ਦੇ ਵਿੱਚ ਇੰਟਰਵਿਊ ਉਸ ਵੇਲੇ ਕੀਤੀ ਜਦੋਂ ਲਾਰੈਂਸ ਬਿਸ਼ਨੋਈ ਦੀ ਜੇਲ੍ਹ ਚੋਂ ਇੰਟਰਵਿਊ ਆਈ।
ਜੀ। ਜੀ।
ਸੋ ਕੁੰਵਰ ਵਿਜੇ ਪ੍ਰਤਾਪ ਨੇ ਉਸ ਸਮੇਂ ਇੱਕ ਸ਼ਬਦ ਦਾ ਇਸਤੇਮਾਲ ਕੀਤਾ ਕਿ ਜੇਕਰ ਮੈਂ ਇਸ ਮਾਮਲੇ ਦੀ ਰਿਪੋਰਟ ਤਿਆਰ ਕਰ ਰਿਹਾ ਹੁੰਦਾ ਜਾਂ ਇਸ ਮਾਮਲੇ ਦੀ ਪੂਰੀ ਜਾਂਚ ਕਰ ਰਿਹਾ ਹੁੰਦਾ, ਤੇ ਉਹਨਾਂ ਨੇ ਡੀਜੀਪੀ ਨੂੰ ਘੇਰਿਆ ਕਿ ਡੀਜੀਪੀ ਨੂੰ ਸਫਾਈ ਦੇਣ ਤੋਂ ਪਹਿਲਾਂ, ਕਿਉਂਕਿ ਜਿਸ ਦਿਨ ਲਾਰੈਂਸ ਦੀ ਇੰਟਰਵਿਊ ਹੋਈ ਸੀ ਉਹ ਤੋਂ ਇੱਕ ਦੋ ਦਿਨਾਂ ਬਾਅਦ ਡੀਜੀਪੀ ਦੇ ਵੱਲੋਂ ਸਫਾਈ ਦਿੱਤੀ ਗਈ ਸੀ। ਸੋ ਉਹਨਾਂ ਨੇ ਕਿਹਾ ਕਿ ਜੇਕਰ ਮੈਂ ਇਹ ਇਨਸਾਫ, ਮੈਂ ਡੀਜੀਪੀ ਨੂੰ ਕਹਿਣਾ ਚਾਹੂੰਗਾ ਕਿ ਜੇਕਰ ਉਹ ਰਿਪੋਰਟ ਤੋਂ ਮਤਲਬ ਸਫਾਈ ਦੇਣ ਤੋਂ ਪਹਿਲਾਂ FIR ਦਰਜ ਕਰਦੇ, ਮਾਮਲਾ ਦਰਜ ਕਰਦੇ, ਫਿਰ ਆ ਕੇ ਸਫਾਈ ਦਿੰਦੇ ਤਾਂ ਇਹ ਕਾਰਵਾਈ ਬਣਦੀ। ਸੋ ਹੋਇਆ ਕੀ, ਉਸ ਤੋਂ ਕੁਝ ਚੰਦ ਮਹੀਨਿਆਂ ਬਾਅਦ ਹਾਈ ਕੋਰਟ ਨੇ ਕਹਿਤਾ ਕਿ ਪਹਿਲਾਂ FIR ਦਰਜ ਕਰੋ, ਮਾਮਲਾ ਦਰਜ ਕਰੋ। ਸੋ ਇਹ ਹੁੰਦੀ ਹੈ ਇੱਕ ਜਿਹੜਾ ਜਿਸ ਨੂੰ ਜਾਂਚ ਕਰਨ ਦਾ ਤਰੀਕਾ ਹੁੰਦਾ ਤੇ ਜਿਹਨੂੰ ਸਮਝ ਹੁੰਦੀ, ਜਿਹਨੂੰ ਨੌਲੇਜ ਹੁੰਦੀ ਹੈ। ਸੋ ਜਿਹੜਾ ਬੰਦਾ ਨੌਸਿਖੀਆ ਉਹਦੇ ਤੋਂ ਕਦੀ ਕੁਝ ਹੋਏਗਾ ਨਹੀਂ। ਸੋ ਹੁਣ ਜੇ ਇਹਨਾਂ ਨੂੰ ਗ੍ਰਹਿ ਮੰਤਰਾਲੇ ਦਿੱਤਾ ਹੁੰਦਾ ਤਾਂ ਕੀ ਪੰਜਾਬ ਦੀ ਅੱਜ ਇਹ ਸਿਚੁਏਸ਼ਨ ਹੁੰਦੀ? ਜੇਲ੍ਹਾਂ ਦੇ ਵਿੱਚੋਂ ਵੀਡੀਓਜ਼ ਆ ਰਹੀਆਂ, ਉਹ ਜਿਹੜੇ ਗੈਂਗਸਟਰਾਂ ਦੀਆਂ ਜੇਲ੍ਹਾਂ ਚੋਂ ਵੀਡੀਓ ਆ ਰਹੀਆਂ, ਉਹ ਪ੍ਰਸ਼ਾਸਨ ਨੂੰ ਨਹੀਂ ਵੰਗਾਰ ਰਹੇ, ਉਹ ਪੰਜਾਬ ਦੇ ਲੋਕਾਂ ਨੂੰ ਵੰਗਾਰ ਰਹੇ ਨੇ, ਲੋਕਾਂ ਨੂੰ ਧਮਕੀ ਦੇ ਰਹੇ ਨੇ ਕਿ ਭਾਈ ਪ੍ਰਸ਼ਾਸਨ ਦੀ ਨਿਗਾਹ ਹੇਠ ਅਸੀਂ ਇਹ ਕੰਮ ਕਰ ਰਹੇ ਹਾਂ, ਸੋ ਪ੍ਰਸ਼ਾਸਨ ਤਾਂ ਸਾਡੇ ਤੋਂ ਕੁਝ ਕਰ ਹੀ ਨਹੀਂ ਰਿਹਾ, ਹੁਣ ਤੁਸੀਂ ਆਪਣਾ ਖਿਆਲ ਆਪ ਰੱਖੋ ਕਿਉਂਕਿ ਅਸੀਂ ਤਾਂ ਐਂ ਕੰਮ ਕਰਾਂਗੇ। ਸੋ ਪੰਜਾਬ ਦੇ ਲੋਕਾਂ ਨੂੰ ਵੰਗਾਰ ਰਹੇ ਨੇ। ਚਲੋ ਖੈਰ, ਉਸ ਤੋਂ ਬਾਅਦ ਹੁਣ ਕੁੰਵਰ ਵਿਜੇ ਪ੍ਰਤਾਪ ਹੋਰਾਂ ਤੇ ਆਉਂਦੇ ਆ ਕਿ ਸਰਕਾਰ ਨੇ ਜਿਸ ਹਿਸਾਬ ਦੇ ਨਾਲ ਉਹਨਾਂ ਦਾ ਨਾਮ ਵਰਤਿਆ, ਜਿਸ ਹਿਸਾਬ ਦੇ ਨਾਲ ਉਹਨਾਂ ਦੇ ਨਾਮ ਤੋਂ ਪਬਲਿਸਿਟੀ ਲਈ, ਜਿਸ ਤਰੀਕੇ ਨਾਲ ਕੁੰਵਰ ਵਿਜੇ ਪ੍ਰਤਾਪ ਦਾ ਇਸਤੇਮਾਲ ਕਰਕੇ ਪੰਜਾਬ ਦੇ ਵਿੱਚ ਵੋਟਾਂ ਇਕੱਠੀਆਂ ਕੀਤੀਆਂ ਗਈਆਂ, ਕੁੰਵਰ ਵਿਜੇ ਪ੍ਰਤਾਪ ਨੂੰ ਉਹਨਾਂ ਮੌਕਾ ਵੀ ਦੇਣਾ ਚਾਹੀਦਾ ਸੀ। ਜੇਕਰ ਉਹਨਾਂ ਦੀ ਰਿਪੋਰਟ ਨੂੰ ਪਹਿਲਾਂ ਇੰਨਾ ਮੁੱਦਾ ਬਣਾਇਆ ਗਿਆ ਚੋਣਾਂ ਦੇ ਵਿੱਚ, ਤਾਂ ਫਿਰ ਉਹਨਾਂ ਦੀ ਰਿਪੋਰਟ ਹੀ ਅੱਗੇ ਲੈ ਆਣੀ ਸੀਗੀ। ਜੇਕਰ ਰਿਪੋਰਟ ਵੀ ਨਹੀਂ ਲੈ ਕੇ ਆਣੀ ਸੀ ਕਿਉਂਕਿ ਅਦਾਲਤ ਨੇ ਕਿੰਤੂ ਪਰੰਤੂ ਕਰਤੀ ਸੀ, ਤਾਂ ਉਹਨਾਂ ਨੂੰ ਮੇਨ ਚੀਜ਼ ਬਣਾ ਕੇ ਅੱਗੇ ਦੀ ਰਿਪੋਰਟ ਵੀ ਤਿਆਰ ਕੀਤੀ ਜਾ ਸਕਦੀ, ਜਾਂਚ ਦਾ ਅਹਿਮ ਕੜੀ ਵੀ ਬਣਾਇਆ ਜਾ ਸਕਦਾ ਸੀ। ਤੁਹਾਡੇ ਐਮਐਲਏ ਨੇ, ਤੁਹਾਡੀ ਪਾਰਟੀ ਦੇ ਨੇ। ਸੋ ਕਿਤੇ ਨਾ ਕਿਤੇ ਕੁੰਵਰ ਵਿਜੇ ਪ੍ਰਤਾਪ ਦੀ ਨਾਰਾਜ਼ਗੀ ਜਾਇਜ਼ ਹੈ, ਕਿਤੇ ਨਾ ਕਿਤੇ ਸਰਕਾਰ ਵੱਲੋਂ ਜਿਹੜਾ ਪੂਰਾ ਇਸ ਮੁੱਦੇ ਦੇ ਉੱਤੇ ਆ ਉਹ ਰਾਜਨੀਤੀ ਹੀ ਖੇਡੀ ਜਾ ਰਹੀ ਹੈ, ਕਿਉਂਕਿ ਸਭ ਤੋਂ ਬੜਾ ਮੁੱਦਾ ਹੈ।
ਜੀ।
ਜੇ ਮੁੱਦਾ ਹੱਲ ਹੋ ਗਿਆ ਤਾਂ ਫਿਰ ਪੰਜਾਬ ਦੇ ਵਿੱਚ ਹੋਰ ਮੁੱਦੇ ਕੋਈ ਬਚਣੇ ਨਹੀਂ। SYL ਨੂੰ ਲੈ ਕੇ ਇੱਧਰ ਉੱਧਰ ਜਾ ਨਹੀਂ ਸਕਦੇ, ਕਿਉਂਕਿ SYL ਦੇ ਨਾਲ ਪੰਜਾਬ ਦੇ ਲੋਕਾਂ ਦੀਆਂ ਹੁਣ ਭਾਵਨਾਵਾਂ ਜੁੜੀਆਂ ਨੇ, ਕਿਸਾਨਾਂ ਦਾ ਬਹੁਤ ਵੱਡਾ ਵਰਗ ਜਿਹੜਾ ਇਹਦੇ ਨਾਲ ਜੁੜਿਆ ਹੋਇਆ, ਤੇ SYL ਤੇ ਕੋਈ ਇੱਧਰ ਉੱਧਰ ਕਿੰਤੂ ਪਰੰਤੂ ਕੀਤੀ ਤਾਂ ਪੰਜਾਬ ਦੇ ਵਿੱਚ ਡਾਂਗਾ ਖੜਕਣ ਲੱਗੇ ਸਮਾਂ ਨਹੀਂ ਲੱਗਣਾ। ਸੋ ਸੇਮ ਬੇਅਦਬੀ ਦਾ ਮੁੱਦਾ ਹੈ ਕਿ ਅਦਾਲਤਾਂ ਦੇ ਵਿੱਚ ਪਾ ਕੇ ਜਿਹੜਾ ਇਹ ਮੁੱਦੇ ਨੇ ਇਹਨਾਂ ਨੂੰ ਘੁੰਮਣ ਘੇਰੀਆਂ ਦੇ ਵਿੱਚ ਹੀ ਪਾਈ ਰੱਖਣਾ, ਹੋਣਾ ਹਵਾਣਾ ਕੁਛ ਨਹੀਂ। ਸੋ ਕੁੰਵਰ ਵਿਜੇ ਪ੍ਰਤਾਪ ਹੁਣ ਜੰਗ ਦਾ ਐਲਾਨ ਕਰ ਚੁੱਕੇ ਨੇ। ਉਹਨਾਂ ਨੇ ਕਹਿ ਦਿੱਤਾ ਕਿ ਮੈਂ ਇਕੱਲਾ ਹੀ ਇਸ ਲੜਾਈ ਨੂੰ ਆਪਣੀ ਨਿੱਜੀ ਲੜਾਈ ਬਣ ਕੇ ਜਿਹੜਾ ਲੜੂੰਗਾ, ਪਰ ਕਿਤੇ ਨਾ ਕਿਤੇ ਜੋ ਧੋਖਾ ਕੁੰਵਰ ਵਿਜੇ ਪ੍ਰਤਾਪ ਨਾਲ ਹੋਇਆ ਉਹ ਬਹੁਤ ਵੱਡਾ ਧੋਖਾ ਹੋਇਆ।
ਜੀ। ਦੂਸਰੇ ਮੁੱਦੇ ਦੀ ਜੇਕਰ ਮੈਂ ਗੱਲ ਕਰਾਂ ਕਾਂਗਰਸ ਦੇ ਭੁਲੱਥ ਤੋਂ ਵਿਧਾਇਕ ਸੁਖਪਾਲ ਸਿੰਘ ਖਹਿਰਾ ਦੀ, 4 ਜਨਵਰੀ ਨੂੰ ਉਹਨਾਂ ਨੂੰ ਜ਼ਮਾਨਤ ਮਿਲਦੀ ਹੈ ਤੇ ਫਿਰ ਉਸੇ ਦਿਨ ਹੀ ਉਹਨਾਂ ਨੂੰ ਕਪੂਰਥਲੇ ਭੇਜ ਦਿੱਤਾ ਜਾਂਦਾ ਹੈ।
ਜੀ।
ਹੁਣ ਆਉਣ ਵਾਲੇ ਟਾਈਮ ਦੇ ਵਿੱਚ ਉਹਨਾਂ ਦੀਆਂ ਮੁਸ਼ਕਲਾਂ ਕਿੰਨੀਆਂ ਕੁ ਵਧਣਗੀਆਂ, ਕੀ ਕੁਝ ਇਸ ਮਾਮਲੇ ਦੇ ਵਿੱਚ ਹੁੰਦਾ ਹੈ, ਉਹ ਤੋਂ ਤੁਹਾਡੇ ਜਾਣਕਾਰੀ ਲੈਣਾ ਚਾਹੁੰਦੇ ਹਾਂ ਤੁਹਾਡੇ ਤੋਂ।
ਜੰਨਤ, 2015 ਦੇ NDPS ਮਾਮਲੇ ਦੇ ਵਿੱਚ ਸੁਖਪਾਲ ਸਿੰਘ ਖਹਿਰਾ ਦੀ 28 ਜਿਹੜਾ ਅਗਸਤ ਨੂੰ ਗ੍ਰਿਫਤਾਰੀ ਹੁੰਦੀ ਹੈ। ਸੋ ਗ੍ਰਿਫਤਾਰੀ ਤੋਂ ਬਾਅਦ ਲਗਾਤਾਰ ਇਹ ਗੱਲਾਂ ਚੱਲ ਰਹੀਆਂ ਸੀਗੀਆਂ ਕਿ ਹੁਣ ਸੁਖਪਾਲ ਸਿੰਘ ਖਹਿਰਾ ਲੰਬਾ ਚਿਰ ਅੰਦਰ ਰਹਿਣਗੇ। ਸੋ 90 ਦਿਨ ਦੀ ਜਿਹੜੀ ਸਜ਼ਾ ਆ ਉਹ ਉਹਨਾਂ ਨੇ ਜੇਲ੍ਹ ਦੇ ਵਿੱਚ ਕੱਟੀ ਤੇ ਉਸ ਤੋਂ ਬਾਅਦ ਤੁਸੀਂ ਦੱਸਿਆ 4 ਦਸੰਬਰ ਨੂੰ ਤੜਕੇ ਤੜਕੇ ਖਬਰ ਆ ਜਾਂਦੀ ਹੈ ਕਿ ਸੁਖਪਾਲ ਸਿੰਘ ਖਹਿਰਾ ਜਿਹੜੇ ਨੇ ਉਹਨਾਂ ਨੂੰ ਜ਼ਮਾਨਤ ਮਿਲ ਗਈ ਹੈ, ਸੋ ਉਹ ਹੁਣ ਬਾਹਰ ਆ ਜਾਣਗੇ ਨਾਭਾ ਜੇਲ੍ਹ ਤੋਂ।
ਜੀ।
ਸੋ ਹਜੇ ਘਰ ਦੇ ਵਿੱਚ ਜਸ਼ਨ ਮੰਨਣਾ ਸ਼ੁਰੂ ਹੋਇਆ ਹੀ ਸੀ, ਹਜੇ ਮਤਲਬ ਹਾਰ ਹੂਰ ਇਕੱਠੇ ਕਰਨ ਲੱਗੇ ਹੀ ਸੀ ਕਿ ਪਿੱਛੋਂ ਖਬਰ ਆ ਗਈ ਕਿ ਭਾਈ ਇੱਕ ਹੋਰ ਪਰਚਾ ਕੱਟਿਆ ਗਿਆ।
ਜੀ।
ਸੋ ਪਰਚਾ ਕੱਟਿਆ ਗਿਆ ਕਪੂਰਥਲਾ ਦੇ ਸੁਭਾਨਗੜ੍ਹ ਥਾਣੇ ਦੇ ਵਿੱਚ ਤੇ ਉਸੇ ਸਮੇਂ ਹੁਕਮ ਆ ਗਏ ਕਿ 3 ਵਜੇ ਤੱਕ ਸੁਖਪਾਲ ਸਿੰਘ ਖਹਿਰਾ ਨੂੰ ਕਪੂਰਥਲਾ ਮੈਜਿਸਟ੍ਰੇਟ ਦੇ ਅੱਗੇ ਪੇਸ਼ ਕਰੋ। ਸੋ ਜਿੱਦੀ ਨਾਭਾ ਜੇਲ੍ਹ ਚੋਂ ਨਿਕਲੇ, ਸਾਹਮਣੇ ਕਪੂਰਥਲਾ ਪੁਲਿਸ ਖੜੀ ਸੀ, ਉਹਨਾਂ ਨੇ ਆਪਦੀ ਗੱਡੀ 'ਚ ਬਿਠਾਇਆ ਤੇ ਲੈ ਆਏ ਕਪੂਰਥਲਾ।
ਲੈ ਗਏ
ਸੋ ਦੇਰ ਰਾਤ ਮੈਜਿਸਟ੍ਰੇਟ ਦੇ ਅੱਗੇ ਪੇਸ਼ ਕੀਤਾ ਗਿਆ ਤਾਂ ਇੱਕ ਦਿਨ ਦਾ ਰਿਮਾਂਡ ਜਿਹੜਾ ਪੁਲਿਸ ਨੂੰ ਮਿਲਿਆ। 5 ਦਸੰਬਰ ਨੂੰ ਮੁੜ ਤੋਂ ਸੁਖਪਾਲ ਸਿੰਘ ਖਹਿਰਾ ਨੂੰ ਜਿਹੜਾ ਅਦਾਲਤ 'ਚ ਪੇਸ਼ ਕੀਤਾ ਗਿਆ, ਜਿੱਥੋਂ ਉਹਨਾਂ ਨੇ ਜਿਹੜੀ ਪਾਰਟੀ ਨੇ ਲਾਇਆ ਸੀ, ਅਰਜ਼ੀ ਪਾਈ ਸੀਗੀ, ਮਾਮਲਾ ਜਿਹਨੇ ਦਰਜ ਕਰਵਾਇਆ, ਪਰਚਾ ਦਰਜ ਕਰਵਾਇਆ, ਉਸ ਪਾਰਟੀ ਦੇ ਵਕੀਲਾਂ ਨੇ ਜਿਹੜਾ ਆ 5 ਦਿਨ ਦਾ ਰਿਮਾਂਡ ਦੀ ਮੰਗ ਕੀਤੀ, ਪਰ ਅਦਾਲਤ ਨੇ 14 ਦਿਨ ਦੀ ਨਿਆਇਕ ਹਿਰਾਸਤ 'ਚ ਮੁੜ ਤੋਂ ਨਾਭਾ ਜੇਲ੍ਹ ਭੇਜਤੇ। ਤੇ ਹੁਣ ਅਸੀਂ ਇਸ ਮਾਮਲੇ ਦੇ ਉੱਤੇ ਆ ਜਾਂਦੇ ਹਾਂ ਕਿ ਧਾਰਾ 195 ਏ ਤੇ 506 ਦੇ ਤਹਿਤ ਮਾਮਲਾ ਦਰਜ ਕੀਤਾ ਗਿਆ ਹੈ। ਸੋ ਮਾਮਲਾ ਦਰਜ ਕੀਤਾ ਗਿਆ ਕਿਸ ਆਧਾਰ ਦੇ ਉੱਤੇ? ਜਿਹੜੀ ਇੱਕ ਬੀਬੀ ਹੈ ਰਣਜੀਤ ਕੌਰ, ਉਹ ਫਾਜ਼ਿਲਕਾ ਜਿਹੜਾ NDPS ਦਾ ਮਾਮਲਾ ਉਸ ਦੇ ਵਿੱਚ ਗਵਾਹੀ ਦੇਣੀ ਸੀ ਉਸ ਬੀਬੀ ਨੇ, ਤਾਂ ਬੀਬੀ ਨੇ ਇਲਜ਼ਾਮ ਲਗਾਏ ਕਿ ਭਾਈ ਸੁਖਪਾਲ ਸਿੰਘ ਖਹਿਰਾ ਦੇ ਕਹਿਣ ਦੇ ਉੱਤੇ, ਇਹਨੂੰ ਕੋਟ ਕਰਿਓ ਕਿ ਸੁਖਪਾਲ ਸਿੰਘ ਖਹਿਰਾ ਦੇ ਕਹਿਣ ਦੇ ਉੱਤੇ ਮੇਰੇ ਘਰ 15 ਤਰੀਕ 10ਵਾਂ ਮਹੀਨਾ ਸਾਲ 2023 ਨੂੰ ਦੋ ਨੌਜਵਾਨ ਮੋਟਰਸਾਈਕਲ ਤੇ ਆਉਂਦੇ ਨੇ, ਅਸਲਾ ਲੱਗਾ ਹੁੰਦਾ ਤੇ ਇੱਕ ਫਾਇਰ ਕਰਕੇ ਮੈਨੂੰ ਧਮਕੀ ਦੇ ਕੇ ਜਾਂਦੇ ਨੇ ਕਿ ਭਾਈ ਸੁਖਪਾਲ ਸਿੰਘ ਖਹਿਰਾ ਦੇ ਖਿਲਾਫ ਗਵਾਹੀ ਨਹੀਂ ਦੇਣੀ ਉਸ ਤੋਂ ਬਾਅਦ ਬੀਬੀ ਕਹਿੰਦੀ ਹੈ ਕਿ 22 ਤਰੀਕ 10ਵਾਂ ਮਹੀਨਾ 2023 ਨੂੰ, ਇਹ FIR ਦੇ ਵਿੱਚ ਲਿਖਿਆ ਹੋਇਆ, ਮੇਰੇ ਘਰ ਫੋਨ ਦੇ ਉੱਤੇ ਕਾਲ ਆਉਂਦੀ ਹੈ ਅਨਨੋਨ ਨੰਬਰ ਦੇ ਉੱਤੇ, ਤੇ ਜਿਸ ਦੇ ਵਿੱਚ ਇਹ ਕਿਹਾ ਜਾਂਦਾ ਕਿ ਜੇਕਰ ਸੁਖਪਾਲ ਸਿੰਘ ਖਹਿਰਾ ਦੇ ਖਿਲਾਫ ਤੁਸੀਂ ਬਿਆਨ ਦਿੱਤਾ ਤਾਂ ਜੋ ਤੁਹਾਡਾ ਹਸ਼ਰ ਹੋਏਗਾ ਤੁਸੀਂ ਆਪ ਹੀ ਸਮਝ ਲਓ।
ਜੀ, ਜੀ।
ਸੋ ਇਹ ਦੋ ਤਰੀਕਾਂ ਦਾ ਜਿਹੜਾ ਉਹਨਾਂ ਨੇ ਜ਼ਿਕਰ ਕੀਤਾ ਤੇ ਨਾਲ ਜ਼ਿਕਰ ਕੀਤਾ ਕਿ ਸੁਖਪਾਲ ਸਿੰਘ ਖਹਿਰਾ ਦੇ ਵੱਲੋਂ ਧਮਕੀ ਦਵਾਈ ਗਈ। ਤੇ ਉਧਰ ਸੁਖਪਾਲ ਸਿੰਘ ਖਹਿਰਾ ਦੇ ਪੁੱਤਰ ਕਹਿੰਦੇ ਨੇ ਕਿ ਜਿਸ ਬੈਰਕ ਦੇ ਵਿੱਚ ਸੁਖਪਾਲ ਸਿੰਘ ਖਹਿਰਾ ਨੂੰ ਰੱਖਿਆ ਗਿਆ, ਉੱਥੇ CCTV ਕੈਮਰੇ ਲੱਗੇ ਹੋਏ ਨੇ। ਸੋ ਜਿੱਥੇ ਹੁਣ ਪੰਜਾਬ ਸਰਕਾਰ, ਪੰਜਾਬ ਪੁਲਿਸ ਦੇ ਵੱਲੋਂ ਮਾਮਲਾ ਦਰਜ ਕੀਤਾ ਗਿਆ, ਉੱਥੇ ਪੰਜਾਬ ਪੁਲਿਸ ਖੁਦ ਸਵਾਲਾਂ ਦੇ ਘੇਰੇ ਦੇ ਵਿੱਚ ਆ ਰਹੀ ਹੈ ਕਿ ਜਿਹੜੀ 15/10/2023 ਦੀ ਜ਼ਿਕਰ ਕੀਤਾ ਗਿਆ ਤੇ 22/10/2023 ਦਾ ਜ਼ਿਕਰ ਕੀਤਾ ਗਿਆ, ਇਹ ਦੋਨਾਂ ਦਿਨਾਂ ਦੇ ਵਿੱਚ ਸੁਖਪਾਲ ਸਿੰਘ ਖਹਿਰਾ ਜੇਲ੍ਹ 'ਚ ਸੀ, ਤੇ ਜੇਲ੍ਹ 'ਚ ਜੇਕਰ ਸੱਚੀ ਕੈਮਰਾ ਲੱਗਾ ਤਾਂ ਫਿਰ ਉਹਨਾਂ ਦੇ ਵੱਲੋਂ ਧਮਕੀਆਂ ਕਿੱਦਾਂ ਦਵਾਈਆਂ ਗਈਆਂ?
ਬਿਲਕੁਲ।
ਤੇ ਦੂਸਰੀ ਗੱਲ, ਜੇਕਰ FIR ਦਰਜ ਹੋਈ ਹੈ, ਚਲੋ ਅਸੀਂ ਕਹਿੰਦੇ ਹਾਂ ਕਿ ਜੇਕਰ ਗੁਨਾਹ ਕੀਤਾ ਤਾਂ FIR ਜ਼ਰੂਰ ਦਰਜ ਹੋਣੀ ਚਾਹੀਦੀ ਹੈ। ਸੋ ਜੇਕਰ FIR ਦਰਜ ਹੋਈ ਹੈ ਤਾਂ ਪੰਜਾਬ ਪੁਲਿਸ ਦੇ ਵੱਲੋਂ ਇਸ ਤੇ ਕਾਰਵਾਈ ਕੀ ਕੀਤੀ ਗਈ ਹੈ? ਕੀ ਹਜੇ ਤੱਕ 15/10/2023 ਨੂੰ ਘਰ ਦੇ ਵਿੱਚ ਆ ਕੇ ਧਮਕੀਆਂ ਦੇਣ ਵਾਲਿਆਂ ਦੇ ਉੱਤੇ ਕੋਈ ਕਾਰਵਾਈ ਕੀਤੀ ਗਈ? ਬੰਦਿਆਂ ਦੀ ਪਛਾਣ ਕੀਤੀ ਗਈ? ਜੇਕਰ ਫਾਇਰ ਹੋਇਆ ਤਾਂ ਖੋਲ ਲੱਭਿਆ ਗਿਆ?
ਬਿਲਕੁਲ।
ਅੱਜ ਜੇ ਬੰਦੇ ਹੌਸਲਾ ਰੱਖਦੇ ਨੇ ਕਿ ਘਰ ਆ ਕੇ ਧਮਕੀ ਦੇ ਸਕਦੇ ਨੇ, ਜੇਕਰ ਪੰਜਾਬ ਪੁਲਿਸ ਨੇ ਕਾਰਵਾਈ ਨਹੀਂ ਕੀਤੀ ਤਾਂ ਕੱਲ ਨੂੰ ਉਹ ਬੰਦੇ ਆ ਕੇ ਕੋਈ ਵੀ ਨੁਕਸਾਨ ਕਰਨ ਦੀ ਵੀ ਹਿੰਮਤ ਰੱਖ ਸਕਦੇ ਨੇ। ਪੰਜਾਬ ਪੁਲਿਸ ਨੂੰ ਵੀ ਸੋਚਣਾ ਚਾਹੀਦਾ ਤੇ ਗਵਾਹ ਜਿਹੜੇ ਦਿੱਤੇ ਗਏ ਨੇ ਰਣਜੀਤ ਕੌਰ, ਜਿਨ੍ਹਾਂ ਦੇ ਉੱਤੇ ਬਿਆਨਾਂ ਦੇ ਉੱਤੇ ਮਾਮਲਾ ਦਰਜ ਹੋਇਆ, ਉਸ ਨੂੰ ਵੀ ਆਪਣਾ ਧਿਆਨ ਜਿਹੜਾ ਉਹ ਆਪ ਰੱਖਣਾ ਚੱਲਣਾ ਪਏਗਾ। ਤੋਂ ਉਸ ਤੋਂ ਬਾਅਦ 22/10/2023 ਵਾਲੀ ਗੱਲ ਤੇ ਆ ਜਾਂਦੇ ਆ ਕਿ ਜਿਹੜੇ ਨੰਬਰ ਦੇ ਉੱਤੋਂ ਕਹਿੰਦੇ ਫੋਨ ਕਾਲ ਆਈ ਆ, ਉਹ ਨੰਬਰ ਹੁਣ ਕਿਹੜਾ ਹੁੰਦਾ ਉਹ ਫਰਾਡ ਕਾਲਸ, ਜਦੋਂ ਹਾਂ ਸਪੈਮ ਕਾਲਸ, ਉਹ ਨਾਮ ਤੋਂ ਸ਼ੋਅ ਕਰ ਰਿਹਾ। ਸੋ ਉਸ ਦੀ ਵੀ ਕੋਈ ਜਾਂਚ ਪੜਤਾਲ ਹਜੇ ਤੱਕ ਪੰਜਾਬ ਪੁਲਿਸ ਤੋਂ ਨਹੀਂ ਹੋਈ। ਸੋ ਸੁਖਪਾਲ ਸਿੰਘ ਖਹਿਰਾ ਨੂੰ ਫਿਰ ਤੋਂ ਜਿਹੜਾ ਅੰਦਰ ਦੇ ਦਿੱਤਾ ਗਿਆ ਹੈ, ਪਰ ਜਿਹੜੇ ਦੋ ਮਾਮਲੇ ਲਾਏ ਗਏ ਨੇ, ਧਾਰਾ 195A ਤੇ 506, ਇਹ ਦੋਨੋਂ ਬਹੁਤ ਜਲਦ ਬੇਲੇਬਲ ਨੇ। ਪਰ ਉੱਥੇ ਜਿਹੜਾ ਵੱਡਾ ਸਵਾਲ ਖੜਾ ਹੁੰਦਾ ਹੈ ਉਹ ਇਹ ਹੁੰਦਾ ਹੈ ਕਿ ਜੇਕਰ ਆਪਾਂ ਇਹਨੂੰ ਇੱਕ ਪੰਜਾਬ ਦੇ ਲੋਕਾਂ ਦੇ ਨਜ਼ਰੀਏ ਨਾਲ ਦੇਖੀਏ ਤਾਂ ਪੰਜਾਬ ਦੇ ਲੋਕਾਂ ਦੇ ਨਜ਼ਰੀਏ ਦੇ ਨਾਲ ਇਹ ਜ਼ਰੂਰ ਲੱਗ ਰਿਹਾ ਹੈ ਕਿ ਇਹ ਪੂਰਾ ਮੁੱਦਾ ਜਿਹੜਾ ਹੈ ਬਦਲਾਖੋਰੀ ਦਾ ਮੁੱਦਾ ਹੈ ਕਿ ਸੁਖਪਾਲ ਸਿੰਘ ਖਹਿਰਾ ਕਿਸੇ ਵੀ ਤਰੀਕੇ ਦੇ ਨਾਲ ਜੇਲ੍ਹ ਚੋਂ ਬਾਹਰ ਨਾ ਆ ਜਾਣ ਕਿਉਂਕਿ 15/10/2023, 22/10/2023 ਆਪਾਂ ਕੁੱਲ ਮਿਲਾ ਕੇ ਚੱਲੀਏ ਤਾਂ ਅੱਜ ਤੋਂ 3 ਮਹੀਨੇ ਪੁਰਾਣਾ ਮਾਮਲਾ।
ਜੀ,
3 ਮਹੀਨੇ ਪੁਰਾਣੇ ਮਾਮਲੇ ਦੇ ਵਿੱਚ ਸਿਰਫ ਉਸੇ ਦਿਨ FIR ਕਿਉਂ ਦਰਜ ਹੋਈ ਜਿਸ ਦਿਨ ਸੁਖਪਾਲ ਸਿੰਘ ਖਹਿਰਾ ਬਾਹਰ ਆ ਰਹੇ ਸੀ?
ਬਿਲਕੁਲ।
ਜੇਕਰ ਧਮਕੀ ਦਿੱਤੀ ਗਈ, ਸੱਚੀ ਅਦਾ ਦਾ ਕੀਤਾ ਗਿਆ ਕੁਛ, ਤਾਂ ਗਵਾਹ ਦੀ ਜਾਨ ਨੂੰ ਜੰਨਤ ਹਮੇਸ਼ਾ ਹੀ ਖਤਰਾ ਹੁੰਦਾ। ਜੇਕਰ ਤੁਸੀਂ ਕੁਛ ਗਲਤ ਕੰਮ ਕੀਤਾ ਤੇ ਮੈਂ ਤੁਹਾਡੇ ਕੇਸ ਦੇ ਵਿੱਚ ਗਵਾਹ ਆ, ਤਾਂ ਮੈਨੂੰ ਸਭ ਤੋਂ ਜ਼ਿਆਦਾ ਖਤਰਾ ਹੁੰਦਾ ਕਿ ਤੁਸੀਂ ਮੇਰਾ ਨੁਕਸਾਨ ਨਾ ਕਰਾ ਦਿਓ, ਮੈਨੂੰ ਗਵਾਹੀ ਦੇਣ ਤੋਂ ਨਾ ਰੋਕ ਦਿਓ। ਸੋ ਗਵਾਹ ਨੂੰ ਸਭ ਤੋਂ ਜ਼ਿਆਦਾ ਖਤਰਾ ਹੁੰਦਾ। ਤੇ 3 ਮਹੀਨੇ ਪੁਲਿਸ 'ਤੇ ਬੈਠ ਕੇ ਕਰਦੀ ਕੀ ਸੀ?
ਤੇ ਗਵਾਹ ਇੰਨਾ ਕੌਨਫੀਡੈਂਟ ਹੈ ਕਿ ਉਹਨੂੰ ਕੁਝ ਹੋਏਗਾ ਨਹੀਂ। ਸੋ ਕਿਤੇ ਨਾ ਕਿਤੇ ਮੁੱਦਾ ਜਿਹੜਾ ਇਹ ਆਪ ਬਣਾਇਆ ਮੁੱਦਾ ਲੱਗ ਰਿਹਾ, ਪਰ ਉੱਥੇ ਜੇਕਰ ਹੁਣ ਗੱਲ ਕਰੀਏ ਤੇ ਸੁਖਪਾਲ ਸਿੰਘ ਖਹਿਰਾ ਮੁੜ ਤੋਂ ਅੰਦਰ ਚਲੇ ਗਏ ਨੇ। ਸੋ ਕਹਿ ਸਕਦੇ ਹਾਂ ਕਿ ਜਿਹੜੇ ਇਹ ਨੇ, ਜਿਹੜੇ ਇਹ ਧਾਰਾਂ ਲਵਾਈਆਂ ਗਈਆਂ ਨੇ ਜਾਂ ਜੋ ਵੀ ਹੋਇਆ, ਬਹੁਤ ਜਲਦ ਬਾਹਰ ਆ ਜਾਣਗੇ। ਪਰ ਉੱਥੇ ਹੀ ਜਿਹੜਾ ਕੁੰਡੀਆਂ ਦੇ ਸਿੰਗ ਫਸੇ, ਮੈਂ ਪਹਿਲਾਂ ਵੀ ਜ਼ਿਕਰ ਕੀਤਾ ਕਿ 5 ਦਿਨ ਦਾ ਰਿਮਾਂਡ ਮੰਗਿਆ ਗਿਆ ਸੀ। ਸੋ ਹੁਣ ਕਪੂਰਥਲਾ ਅਦਾਲਤ ਦੇ ਵਿੱਚ ਸਾਰਾ ਵਰਤਾਰਾ ਕੀ ਹੋਇਆ, ਮੈਂ ਉਹ ਵੀ ਸਮਝਾ ਦਿੰਦਾ ਕਿ ਮੇਰੇ ਇੱਕ ਸਾਥੀ ਉੱਥੇ ਉਸ ਵੇਲੇ ਮੌਜੂਦ ਸੀਗੇ। ਸੋ ਉਹਨਾਂ ਨੇ ਦੱਸਿਆ ਕਿ ਸਾਰੇ ਪਾਸੇ, ਮਤਲਬ ਜਿੱਥੇ ਇੱਕ ਪਾਸੇ ਵਕੀਲਾਂ ਦਾ ਪੈਨਲ ਜਿਨ੍ਹਾਂ ਨੇ ਮਾਮਲਾ ਦਰਜ ਕਰਾਇਆ, ਉਹ ਮੰਗ ਕਰ ਰਹੇ ਸੀਗੇ ਤਰੀਕਾਂ ਦੱਸ ਕੇ ਕਿ ਸੁਖਪਾਲ ਸਿੰਘ ਖਹਿਰਾ ਨੇ ਆਹ ਮਾਮਲੇ ਦੇ ਵਿੱਚ ਇਹਨਾਂ ਨੂੰ ਹੁਣ ਫੜਿਆ ਗਿਆ ਹੈ ਤੇ 5 ਦਿਨ ਦਾ ਰਿਮਾਂਡ ਦਿਓ, ਅਸੀਂ ਪੁੱਛਗਿੱਛ ਕਰਨੀ ਹੈ। ਉੱਥੇ ਸੁਖਪਾਲ ਸਿੰਘ ਖਹਿਰਾ ਨੇ ਖੁਦ ਗਵਾਹੀ ਦਿੱਤੀ ਕਿ ਮੈਂ ਜੇ ਇਹ ਸਭ ਕਰਾਉਣਾ ਹੁੰਦਾ ਤਾਂ ਮੈਂ ਇਹ ਫਿਰ ਮੇਰੀ ਜੇਲ੍ਹ ਦੇ ਉੱਤੇ ਨਿਗਾਹ ਕਿਉਂ ਰੱਖੀ ਗਈ, ਜੇ ਹੋਇਆ ਤਾਂ ਫਿਰ ਹੋਇਆ ਕਿੱਦਾਂ? ਤੇ ਉੱਥੇ ਹੀ ਜਿਹੜੇ ਬਚਾਅ ਪੱਖ ਦੇ ਵਕੀਲ ਸੀ, ਮਤਲਬ ਸੁਖਪਾਲ ਸਿੰਘ ਖਹਿਰਾ ਹੋਰਾਂ ਦੇ ਵਕੀਲ ਸੀਗੇ, ਉਹਨਾਂ ਨੇ ਦੋ ਮੁੱਦੇ ਬੜੇ ਚੰਗੇ ਚੱਕੇ। ਕਹਿੰਦੇ ਕਿ ਦੇਖੋ ਜੀ, ਉਹ ਕਹਿ ਰਹੇ ਕਿ 15 ਤਰੀਕ ਨੂੰ ਇਹ ਗਵਾਹੀ ਦੇਣ ਤੋਂ ਮੁੱਕਰਨ ਦੇ ਲਈ ਕਿਹਾ ਗਿਆ। ਕਹਿੰਦੇ 28 ਤਰੀਕ ਨੂੰ ਤਾਂ ਉਹਨਾਂ ਨੂੰ ਪਤਾ ਲੱਗਾ ਕਿ ਉਹਨਾਂ ਨੇ ਗਵਾਹੀ ਦੇਣੀ ਹੈ, 30 ਤਰੀਕ ਨੂੰ। ਤੇ ਕਹਿੰਦੇ ਜੋ ਦੋ ਤਰੀਕਾਂ ਦਿੱਤੀਆਂ ਗਈਆਂ 15 ਤੇ 22, ਕਹਿੰਦੇ ਕਿਆ ਸੁਖਪਾਲ ਸਿੰਘ ਖਹਿਰਾ ਨੂੰ ਸੁਪਨਾ ਆ ਰਿਹਾ ਸੀਗਾ ਕਿ ਹੋਰ ਕਿਸੇ ਨੂੰ ਸੁਪਨਾ ਆ ਰਿਹਾ ਸੀਗਾ ਇਹਨਾਂ ਨੂੰ ਬਿਆਨ ਦੇਣ ਲਈ ਬੁਲਾਇਆ ਜਾਣਾ? ਸੋ ਹੁਣ ਕਿਤੇ ਨਾ ਕਿਤੇ ਜੋ ਬਿਆਨ ਅੰਦਰ ਸੁਖਪਾਲ ਸਿੰਘ ਖਹਿਰਾ ਦੇ ਵੱਲੋਂ ਜਾਂ ਉਹਨਾਂ ਦੇ ਵਕੀਲਾਂ ਦੇ ਵੱਲੋਂ ਦਿੱਤੇ ਗਏ, ਕਿਤੇ ਨਾ ਕਿਤੇ ਜਿਹੜਾ ਪੂਰਾ ਮਾਮਲਾ ਹੈ ਇਸ ਨੂੰ ਵੱਖ ਮੋੜ ਦੇ ਰਿਹਾ। ਪਰ ਉੱਥੇ ਹੀ ਸਭ ਤੋਂ ਵੱਡੀ ਗੱਲ ਜਿਹੜੀ ਉਹ ਇਹ ਹੈ ਕਿ ਇਸ ਪੂਰੇ ਮਾਮਲੇ ਦੇ ਵਿੱਚ ਕਾਂਗਰਸ ਕਿੱਥੇ ਹੈ? ਸਭ ਤੋਂ ਵੱਡੀ ਗੱਲ।
ਵੱਡੀ ਗੱਲ।
ਕੱਲ ਰਾਜਾ ਵੜਿੰਗ ਹੋਰਾਂ ਨੇ ਜ਼ਰੂਰ ਜ਼ੁਕਾਮ ਦੇ ਵਿੱਚ ਆ ਕੇ ਤੇ ਖੰਘਦੇ ਖੰਘਦੇ ਇੱਕ ਬਿਆਨ ਤਾਂ ਦੇ ਦਿੱਤਾ ਕਿ ਅਸੀਂ ਬਹੁਤ ਜਲਦ ਜਾ ਕੇ ਜਿਹੜਾ ਆ ਸੁਖਪਾਲ ਸਿੰਘ ਖਹਿਰਾ ਨੂੰ ਮਿਲਾਂਗੇ, ਪਰ ਮਿਲਾਂਗੇ ਨਾ ਕਿੰਨਾ ਕੁ ਕੰਮ ਸਰੇਗਾ। ਤੇ ਜਿਸ ਦਿਨ ਇੱਧਰ ਸੁਖਪਾਲ ਸਿੰਘ ਖਹਿਰਾ ਦੇ ਉੱਤੇ ਪੂਰੀ ਕਾਰਵਾਈ ਹੋ ਰਹੀ ਸੀ, ਉਸ ਦਿਨ ਉੱਧਰ ਇਹ ਕੰਮ ਕਰਨ ਦੇ ਵਿੱਚ ਬਿਜ਼ੀ ਸੀਗੇ ਕਿ ਭਾਈ ਆਪਾਂ ਗੱਠਜੋੜ ਕਰਨਾ ਕਿ ਨਹੀਂ ਕਰਨਾ। ਸੋ ਸੁਖਪਾਲ ਸਿੰਘ ਖਹਿਰਾ ਨੂੰ ਨਜ਼ਰਅੰਦਾਜ਼ ਕਰਕੇ, ਤੇ ਸੁਖਪਾਲ ਸਿੰਘ ਖਹਿਰਾ ਉਹ 18 ਵਿਧਾਇਕਾਂ ਚੋਂ ਇੱਕ ਨੇ ਜਿਨ੍ਹਾਂ ਨੇ ਕਾਂਗਰਸ ਨੂੰ ਬਚਾਇਆ ਪੰਜਾਬ ਦੇ ਵਿੱਚ। 18 ਮੌਜੂਦਾ ਵਿਧਾਇਕਾਂ ਚੋਂ ਇੱਕ ਮੌਜੂਦਾ ਵਿਧਾਇਕ ਨੇ ਭੁਲੱਥ ਦੇ ਵਿੱਚੋਂ ਸੁਖਪਾਲ ਸਿੰਘ ਖਹਿਰਾ। ਤੇ ਉਹੀ ਸੁਖਪਾਲ ਸਿੰਘ ਖਹਿਰਾ ਨੇ ਜਦੋਂ ਜੇਲ੍ਹ ਦੇ ਵਿੱਚ ਹੁੰਦੇ ਨੇ ਤੇ ਕਾਂਗਰਸ ਉਹਨਾਂ ਨੂੰ ਟਿਕਟ ਦੇ ਦਿੰਦੀ ਹੈ ਕਿ ਤੁਸੀਂ ਭਾਈ ਚੋਣਾਂ ਲੜੋ। ਸੋ ਉਹੀ ਸੁਖਪਾਲ ਸਿੰਘ ਖਹਿਰਾ ਅੱਜ ਪਾਰਟੀ ਦੀਆਂ ਅੱਖਾਂ ਤੋਂ ਓਹਲੇ ਨੇ। ਪੰਜਾਬ ਕਾਂਗਰਸ ਦੇ ਵੱਲੋਂ ਅੱਜ ਵੀ ਕੋਈ ਹੋਰ ਕੰਮ ਨਹੀਂ ਕੀਤਾ ਗਿਆ, ਨਾ ਸੁਖਪਾਲ ਸਿੰਘ ਖਹਿਰਾ ਦੇ ਹੱਕ ਦੇ ਵਿੱਚ ਕੋਈ ਗੱਲ ਕੀਤੀ ਗਈ। ਉੱਥੇ ਹੀ ਜਿਹੜੇ ਮੰਤਰੀ ਇਹਨਾਂ ਦੇ ਕਰਪਸ਼ਨ ਦੇ ਚਾਰਜੇਸ ਦੇ ਵਿੱਚ ਫਸਦੇ ਨੇ, ਜਿਨ੍ਹਾਂ ਦੇ ਉੱਤੇ ਭ੍ਰਿਸ਼ਟਾਚਾਰ ਦੇ ਇਲਜ਼ਾਮ ਲੱਗਦੇ ਨੇ, ਉਹਨਾਂ ਦੇ ਲਈ ਤਾਂ ਇਹ ਪੂਰੀ ਦੀ ਪੂਰੀ ਵਿਜੀਲੈਂਸ ਭਵਨ ਘੇਰ ਲੈਂਦੇ ਨੇ। ਉੱਥੇ ਆ ਕੇ ਜਿਹੜਾ ਪੂਰਾ ਉਹ ਕਰ ਲੈਂਦੇ ਨੇ, ਆਪਣਾ ਨਾਅਰੇਬਾਜ਼ੀ ਕਰਦੇ ਨੇ, ਧਰਨੇ ਪ੍ਰਦਰਸ਼ਨ ਕਰਦੇ ਨੇ। ਪਰ ਜੇਕਰ ਜੋ ਬਿਆਨਬਾਜ਼ੀਆਂ ਚੱਲ ਰਹੀਆਂ ਨੇ, ਜੋ ਪੰਜਾਬ ਦੇ ਲੋਕਾਂ ਦੇ ਨਾਲ ਕਰ ਰਹੇ ਨੇ, ਪੰਜਾਬ ਦੇ ਲੋਕ ਮਹਿਸੂਸ ਕਰ ਰਹੇ ਨੇ, ਉੱਥੇ ਪੰਜਾਬ ਕਾਂਗਰਸ ਕਿੱਥੇ ਹੈ? ਤੇ ਚਲੋ ਮੰਨ ਲਿਆ ਕਿ 2015 ਵਾਲੇ ਮਾਮਲੇ ਦੇ ਵਿੱਚ ਅਸੀਂ ਕਹਿ ਸਕਦੇ ਹਾਂ ਕਿ ਸੁਖਪਾਲ ਸਿੰਘ ਖਹਿਰਾ ਉਸ ਵੇਲੇ ਪਾਰਟੀ ਦੇ ਵਿੱਚ ਨਹੀਂ ਸੀਗੇ। ਸੋ NDPS ਦਾ ਮਾਮਲਾ ਹੈ, ਪਾਰਟੀ 'ਚ ਸ਼ਾਮਿਲ ਹੋਣ ਤੋਂ ਪਹਿਲਾਂ ਦਾ ਮਾਮਲਾ ਹੈ।
ਉਸ ਦੇ ਉੱਤੇ ਹਾਈਕਮਾਨ ਕੁਝ ਨਹੀਂ ਬੋਲੀ, ਪਰ ਇਸ ਦੇ ਉੱਤੇ ਤਾਂ ਹਾਈਕਮਾਨ ਬੋਲ ਸਕਦੀ ਹੈ। ਇਸ ਦੇ ਉੱਤੇ ਵੀ ਹਜੇ ਤੱਕ ਆ ਹਾਈਕਮਾਨ ਦੇ ਵੱਲੋਂ ਜਿਹੜਾ ਆ ਉਹ ਚੁੱਪੀ ਸਾਧੀ ਹੋਈ ਹੈ। ਪਰ ਇਹ ਮਾਮਲਾ ਜਿਹੜਾ ਹੁਣ ਕਿਸ ਪਾਸੇ ਨੂੰ ਜਾ ਰਿਹਾ, ਪੰਜਾਬ ਦੇ ਲੋਕ ਵੀ ਜ਼ਰੂਰ ਇਸ ਦੇ ਉੱਤੇ ਜਿਹੜਾ ਨੇ ਸਵਾਲ ਚੁੱਕ ਰਹੇ ਨੇ। ਪਰ ਉੱਥੇ ਹੀ ਇਹ ਵੀ ਸੋਚੀਏ ਕਿ ਜਿਹੜੀ ਇਹ ਪੂਰਾ ਵਤੀਰਾ ਹੋਇਆ, ਇਹ ਹੋਇਆ ਕਾਹਤੇ, ਤੇ ਇਹ ਆਵਾਜ਼ ਜੇਕਰ ਸੱਚੀ ਦੱਬਣ ਦਾ ਮੁੱਦਾ ਹੈ ਤਾਂ ਆਵਾਜ਼ ਇਸ ਤਰੀਕੇ ਨਾਲ ਕਿੰਨੇ ਦਿਨ ਦੱਬੀ ਜਾਏਗੀ? ਕਿਉਂਕਿ ਜੋ ਇਹੀ ਸੰਮਣ, ਇਹੀ ਪ੍ਰਸ਼ਾਸਨਾਂ ਦੇ ਵੱਲੋਂ ਜਿਹੜਾ ਸੰਮਣ ਦਿੱਲੀ ਆਉਂਦਾ ਤਾਂ ਇਹਨੂੰ ਵੈਂਡੇਟਾ ਪੋਲਿਟਿਕਸ ਦੱਸਦੇ ਨੇ, ਤਾਂ ਇੱਧਰ ਮਾਮਲਾ ਦਰਜ ਹੁੰਦਾ ਤਾਂ ਇਹਨੂੰ ਕਾਨੂੰਨੀ ਕਾਰਵਾਈ ਦੱਸਦੇ ਨੇ, ਤੇ ਦੇਸ਼ ਦੇ ਕਾਨੂੰਨ ਕਿਆ ਦੋ ਹੋ ਗਏ ਨੇ? ਇਹ ਵੀ ਪੁੱਛਣਾ ਬਣਦਾ ਹੈ ਸਰਕਾਰਾਂ ਨੂੰ। ਪਰ ਉੱਥੇ ਹੀ ਹੁਣ ਜੋ ਇਹ ਪੂਰਾ ਵਤੀਰਾ ਚੱਲ ਰਿਹਾ ਨੇ, ਤਾਂ ਹੁਣ ਕਹਿ ਸਕਦੇ ਹਾਂ ਕਿ ਥੋੜੀ ਜਿਹੀ ਸਜ਼ਾ ਕੱਟ ਕੇ ਸੁਖਪਾਲ ਸਿੰਘ ਖਹਿਰਾ, ਜੇਕਰ ਇੱਕ ਹੋਰ ਮਾਮਲਾ ਨਾ ਦਰਜ ਹੋਇਆ ਤਾਂ ਬਹੁਤ ਜਲਦ ਜਿਹੜਾ ਪੰਜਾਬੀਆਂ ਚ ਆ ਕੇ ਵਿਚਰਨਗੇ। ਪੰਜਾਬ ਦੇ ਲੋਕਾਂ ਦੇ ਵਿੱਚ ਉਹਨਾਂ ਦੀ ਜੋ ਹੁਣ ਇਮੇਜ ਬਣ ਰਹੀ ਹੈ, ਕਿਤੇ ਨਾ ਕਿਤੇ ਖੇਡਿਆ ਹੋਇਆ ਦਾਅ ਇਹ ਆਪਣੇ ਤੇ ਪੁੱਠਾ ਪੈਣ ਲੱਗ ਗਿਆ, ਕਿਉਂਕਿ ਹੁਣ ਜੋ ਲੋਕਾਂ ਦੇ ਵਿੱਚ ਉਹਨਾਂ ਦੀ ਇਮੇਜ ਬਣ ਰਹੀ ਹੈ, ਲੋਕ ਪਹਿਲਾਂ ਹੀ ਜਿਹੜਾ ਉਹਨਾਂ ਤੋਂ ਕਾਫੀ ਇਨਫਲੂਐਂਸ ਸੀਗੇ।
ਜੀ,
ਲਗਾਤਾਰ ਪੰਜਾਬ ਦੇ ਮੁੱਦੇ, ਵਿਧਾਨ ਸਭਾ ਦੇ ਵਿੱਚ ਬੇਅਦਬੀ ਦਾ ਮੁੱਦਾ ਚੁੱਕਣ ਵਾਲਾ ਸੁਖਪਾਲ ਸਿੰਘ ਖਹਿਰਾ, ਬੰਦੀ ਸਿੰਘਾਂ ਦਾ ਮੁੱਦਾ ਚੁੱਕਣ ਵਾਲਾ ਸੁਖਪਾਲ ਸਿੰਘ ਖਹਿਰਾ, SYL ਦਾ ਮੁੱਦਾ ਚੁੱਕਣ ਵਾਲਾ ਸੁਖਪਾਲ ਸਿੰਘ ਖਹਿਰਾ, ਸਰਕਾਰ ਦੇ ਕੰਮਾਂ ਦੇ ਪਰਚੇ ਖੋਲ੍ਹਣ ਵਾਲਾ ਬੰਦਾ ਸੁਖਪਾਲ ਸਿੰਘ ਖਹਿਰਾ। ਸੋ ਇਸ ਤਰੀਕੇ ਦੇ ਜਿਹੜੀ ਛਵੀ ਸੁਖਪਾਲ ਸਿੰਘ ਖਹਿਰਾ ਦੀ ਬਣੀ ਹੋਈ ਹੈ, ਕਿਤੇ ਨਾ ਕਿਤੇ ਉਹ ਪੰਜਾਬ ਦੀ ਰਾਜਨੀਤੀ ਨੂੰ ਜਿਹੜਾ ਲੋਕਾਂ ਦੇ ਦਿਲਾਂ ਦੇ ਵਿੱਚ ਸੁਖਪਾਲ ਸਿੰਘ ਖਹਿਰਾ ਦੀ ਜਗ੍ਹਾ ਹੈ, ਪੰਜਾਬ ਦੀ ਰਾਜਨੀਤੀ ਨੂੰ ਜ਼ਰੂਰ ਇਫੈਕਟ ਮਾਰਨਗੇ।
ਹੁਣ ਗੱਲ ਕਰ ਲੈਂਦੇ ਆ ਨਵਜੋਤ ਸਿੰਘ ਸਿੱਧੂ ਦੀ।
ਜੀ,
ਕਾਂਗਰਸ ਦੇ ਵੱਡੇ ਲੀਡਰ ਨੇ ਤੇ ਸਾਬਕਾ ਮੰਤਰੀ ਵੀ ਰਹਿ ਚੁੱਕੇ ਨੇ। ਉਹਨਾਂ ਦੇ ਵੱਲੋਂ ਅੱਜ ਫਿਰ ਇੱਕ ਪੋਸਟ ਪਾਈ ਗਈ ਹੈ ਤੇ ਪੋਸਟ ਬੜੀ ਜਿਹੜੀ ਹੈ ਜ਼ਬਰਦਸਤ ਹੈ। ਉਹਨਾਂ ਨੇ ਕਿਹਾ ਕਿ ਅਗਲੇ ਆਉਣ ਵਾਲੇ ਹਫ਼ਤਿਆਂ ਦੇ ਵਿੱਚ ਉਹ ਪਟਿਆਲਾ ਦੇ ਲੋਕਾਂ ਦੇ ਵਿੱਚ ਖੁਦ ਵਿਚਰਨਗੇ ਜਾ ਕੇ। ਇੱਕ ਵਾਰ ਫਿਰ ਤੋਂ ਐਕਸ਼ਨ ਮੋਡ ਦੇ ਵਿੱਚ ਨਜ਼ਰ ਆ ਰਹੇ ਨੇ ਨਵਜੋਤ ਸਿੰਘ ਸਿੱਧੂ, ਕੀ ਕਹਿਣਾ ਚਾਹੋਗੇ ਉਸ ਮੁੱਦੇ ਤੇ?
ਅੱਜ ਉਹਨਾਂ ਦੇ ਵੱਲੋਂ ਜੰਨਤ ਇੱਕ ਪੋਸਟ ਪਾਈ ਗਈ ਕਿ ਮੈਂ ਹੁਣ ਹਫ਼ਤੇ ਦੇ ਵਿੱਚ ਪੰਜਾਬ ਦੇ ਲੋਕਾਂ ਨਾਲ ਮਿਲੂੰਗਾ ਤੇ ਥੋੜਾ ਮੇਰੀ ਪਤਨੀ ਦੀ ਤਬੀਅਤ ਨਾਸਾਜ਼ ਹੈ ਤੇ ਜਿੱਦੇ ਠੀਕ ਹੁੰਦੇ ਨੇ ਤਾਂ ਮੈਂ ਇੱਕ ਦਿਨ ਅੰਮ੍ਰਿਤਸਰ, ਇੱਕ ਦਿਨ ਜਾਂ ਪਟਿਆਲੇ ਉਹ ਮਿਲੂੰਗਾ, ਪਰ ਇਸ ਤੋਂ ਇਲਾਵਾ ਪੂਰੇ ਪੰਜਾਬ ਦੇ ਵਿੱਚ ਲੋਕਾਂ ਨੂੰ ਮਿਲਦਾ ਰਹੂੰਗਾ ਤੇ ਬਹੁਤ ਜਲਦ ਤਰੀਕਾਂ ਦੇ ਵੀ ਐਲਾਨ ਜਿਹੜਾ ਮੈਂ ਕਰੂੰਗਾ। ਸੋ ਹੁਣ ਆ ਜਾਂਦੇ ਹਾਂ ਥੋੜੇ ਪਿਛਲੇ ਘਟਨਾਕ੍ਰਮ ਦੇ ਉੱਤੇ ਕਿ ਮਹਿਰਾਜ ਦੇ ਵਿੱਚ ਨਵਜੋਤ ਸਿੰਘ ਸਿੱਧੂ ਦੇ ਵੱਲੋਂ ਇੱਕ ਵੱਡਾ ਇਕੱਠ ਕੀਤਾ ਗਿਆ। ਉਹ ਇਕੱਲੇ ਦੇ ਵੱਲੋਂ ਇਕੱਠ ਕੀਤਾ ਗਿਆ ਕਿਉਂਕਿ ਉਸ ਦੇ ਵਿੱਚ ਕੋਈ ਵੱਡਾ ਹੋਰ ਪੰਜਾਬ ਦੇ ਜਿਹੜੇ ਮੁੱਖ ਮੇਨ ਲਾਈਨ ਦੇ ਲੀਡਰ ਨੇ ਕਾਂਗਰਸ ਦੇ, ਉਹਦੇ ਵਿੱਚੋਂ ਇੱਕ ਵੀ ਜਿਹੜਾ ਨਹੀਂ ਸੀਗਾ। ਸੋ ਉਸ ਤੋਂ ਬਾਅਦ ਲਗਾਤਾਰ ਪ੍ਰਤਾਪ ਬਾਜਵਾ ਹਾਵੀ ਹੁੰਦੇ ਰਹੇ ਕਿ ਭਾਈ ਤੁਸੀਂ ਕਾਂਗਰਸ ਤੋਂ ਵੱਖ ਹੋ ਕੇ ਜਿਹੜਾ ਆ ਉਹ ਪ੍ਰੋਗਰਾਮ ਕਰ ਰਹੇ ਹੋ। ਨਵਜੋਤ ਸਿੰਘ ਸਿੱਧੂ ਕਹਿੰਦੇ ਸਾਨੂੰ ਤਾਂ ਤੁਸੀਂ ਬੁਲਾਉਂਦੇ ਨਹੀਂ ਪ੍ਰੋਗਰਾਮਾਂ 'ਚ। ਤੇ ਉਸ ਤੋਂ ਬਾਅਦ ਜਿਹੜਾ ਆ 9 ਵਿਧਾਇਕ ਜਿਹੜਾ ਨੇ ਕਾਂਗਰਸ ਦੇ ਵੱਡੇ ਆਗੂ ਉਸ ਪਾਰਟੀ ਚੋਂ ਬਾਹਰ ਕੱਢਣ ਦੀ ਮੰਗ ਕਰਦੇ ਨੇ। ਤੇ ਉਸ ਤੋਂ ਬਾਅਦ ਹੁਣ ਜਦੋਂ ਬਠਿੰਡਾ ਦੇ ਵਿੱਚ ਇੱਕ ਹੋਰ ਲੋਕ ਮਿਲਣੀ ਕੀਤੀ ਗਈ ਤੇ ਹੁਣ ਇੱਕ ਹੋਰ ਪ੍ਰੋਗਰਾਮ ਕੀਤਾ ਗਿਆ। ਸੋ ਉਸ ਦੇ ਵਿੱਚ ਇੱਕ ਲੋਕਲ ਲੀਡਰ ਨੇ ਕਾਂਗਰਸ ਹਾਈ ਕਮਾਂਡ ਨੂੰ ਇੱਕ ਚਿੱਠੀ ਲਿਖੀ ਕਿ ਨਵਜੋਤ ਸਿੰਘ ਸਿੱਧੂ ਦੇ ਜਿਹੜੇ ਪ੍ਰੋਗਰਾਮ ਕਰਵਾ ਰਿਹਾ ਬੰਦਾ, ਉਹ ਬੰਦਾ ਪਾਰਟੀ ਚੋਂ ਕੱਢਿਆ ਹੋਇਆ ਤੇ ਨਵਜੋਤ ਸਿੰਘ ਸਿੱਧੂ ਉਹਨੂੰ ਰਲਾ ਕੇ ਇੱਕ ਵੱਖਰਾ ਧੜਾ ਬਣਾ ਰਹੇ ਨੇ। ਸੋ ਉਸ ਤੋਂ ਬਾਅਦ ਜਿਹੜੇ ਹੁਣ ਨਵੇਂ ਪੰਜਾਬ ਦੇ ਇੰਚਾਰਜ ਲੱਗੇ ਨੇ ਦਵਿੰਦਰ ਯਾਦਵ ਹੋਰੀ, ਉਹਨਾਂ ਨੇ ਰਾਜਾ ਵੜਿੰਗ ਤੋਂ ਪੁੱਛਿਆ ਕਿ ਭਾਈ ਸੱਚੀ ਬੰਦਾ ਕੱਢਿਆ ਹੋਇਆ? ਰਾਜਾ ਵੜਿੰਗ ਕਹਿੰਦੇ ਕੋਈ ਗੱਲ ਨਹੀਂ, ਹੁਣ ਫਿਰ ਝਾੜ ਜਿਹੜੀ ਹੈ ਉਸ ਬੰਦੇ ਨੂੰ ਪਈ ਜਿਹੜਾ ਲੋਕਲ ਲੀਡਰ ਹੈ ਜਿਹਨੇ ਚਿੱਠੀ ਲਿਖੀ ਸੀ।
ਹੂੰ
ਕਹਿੰਦੇ ਭਾਈ ਚਿੱਠੀ ਦਿਖਾ ਤੂੰ ਕਿੱਥੇ ਹੈ ਕਿ ਜਿਹੜੇ ਬੰਦੇ ਦੀ ਤੁਸੀਂ ਗੱਲ ਕਰ ਰਹੇ ਹੋ ਉਹਨੂੰ ਪਾਰਟੀ ਚੋਂ ਕੱਢਿਆ ਗਿਆ ਤੇ ਨਵਜੋਤ ਸਿੰਘ ਸਿੱਧੂ ਉਹਦੇ ਨਾਲ ਮਿਲ ਕੇ ਪ੍ਰੋਗਰਾਮ ਕਰ ਰਹੇ ਨੇ, ਤੂੰ ਉਹ ਚਿੱਠੀ ਦਿਖਾ।
ਹੂੰ
ਤੇ ਜਦੋਂ ਚਿੱਠੀ ਨਹੀਂ ਮਿਲੀ ਤੇ ਉਹਨਾਂ ਨੂੰ ਉਸ ਲੋਕਲ ਲੀਡਰ ਨੂੰ ਜਿਹੜੀ ਇਹ ਝਾੜ ਪਈ ਹੈ ਤੇ ਥਾਪੜਾ ਜਿਹੜਾ ਕਿਤੇ ਨਾ ਕਿਤੇ ਉਹ ਜ਼ਰੂਰ ਨਵਜੋਤ ਸਿੰਘ ਸਿੱਧੂ ਹੋਰਾਂ ਨੂੰ ਮਿਲਿਆ। ਤੇ ਸਿੱਧੂ ਉਹਨਾਂ ਦੇ ਉੱਤੇ ਫਿਰ ਕੋਈ ਕਿੰਤੂ ਪਰੰਤੂ ਨਹੀਂ ਕੀਤੀ ਗਈ, ਕਿਉਂਕਿ ਨਵਜੋਤ ਸਿੰਘ ਸਿੱਧੂ ਹੋਰਾਂ ਨੂੰ ਮੈਂ ਪਹਿਲਾਂ ਵੀ ਜਿਵੇਂ ਜ਼ਿਕਰ ਕੀਤਾ ਕਿ ਪੰਜਾਬ ਦੇ ਵਿੱਚ ਇੱਕ ਵਧੀਆ ਰਸੂਖ ਰੱਖਦੇ ਨੇ।
ਹੂੰ ਹੂੰ
ਸਭ ਤੋਂ ਬੜੀ ਗੱਲ, ਨਵਜੋਤ ਸਿੰਘ ਸਿੱਧੂ ਦੇ ਉੱਤੇ ਕਿਸੇ ਵੀ ਤਰੀਕੇ ਦੇ ਇਲਜ਼ਾਮ ਨਹੀਂ ਨੇ।
ਹੂੰ
ਨਵਜੋਤ ਸਿੰਘ ਸਿੱਧੂ ਦੇ ਉੱਤੇ ਸਿਰਫ ਇੱਕ ਚੀਜ਼ ਦਾ ਇਲਜ਼ਾਮ ਸੀ ਜਿਹਦੀ ਉਹ ਸਜ਼ਾ ਵੀ ਭੁਗਤ ਆਏ ਨੇ। ਉਹ ਇੱਕ ਜਵਾਨੀ ਵੇਲੇ ਚੱਕ ਕੀਤਾ ਗਿਆ ਕੰਮ ਸੀਗਾ ਕਿ ਕਿਸੇ ਨਾਲ ਜਿਹੜਾ ਰੋਡ ਰੇਜ ਦੇ ਵਿੱਚ ਉਹ ਲੜਾਈ ਹੋਈ ਸੜਕ ਦੇ ਉੱਤੇ ਤੇ ਉਸ ਤੋਂ ਬਾਅਦ ਉਸ ਬੰਦੇ ਦਾ ਇਹਨਾਂ ਦੇ ਮੁੱਕਾ ਮਾਰਨ ਦੇ ਨਾਲ ਉਸ ਦੀ ਮੌਤ ਹੋ ਗਈ ਤੇ ਉਸ ਤੋਂ ਬਾਅਦ ਇਹ ਸਜ਼ਾ ਵੀ ਕੱਟ ਕੇ ਆਏ ਨੇ। ਹੁਣ ਰੀਸੈਂਟਲੀ ਬਾਹਰ ਆਏ ਨੇ, ਨਾਲ ਦੀ ਬੈਰਕ ਦੇ ਵਿੱਚ ਕਹਿੰਦੇ ਮਜੀਠੀਆ ਸਾਹਿਬ ਹੋਰੀ ਸੀਗੇ, ਸੋ ਦੋਨਾਂ ਦੇ ਹੱਥ ਠੱਠ ਚੱਲਦੇ ਹੁੰਦੇ ਸੀਗੇ ਤੇ ਉਸ ਤੋਂ ਬਾਅਦ ਆ ਕੇ ਜੱਫੀ ਵੀ ਪਾਈ ਸੀ ਬਿਕਰਮ ਮਜੀਠੀਆ ਹੋਰਾਂ ਨੂੰ।
ਹੂੰ ਹੂੰ
ਸੋ ਉਸ ਤੋਂ ਬਾਅਦ ਹੁਣ ਲਗਾਤਾਰ ਜੋ ਪਾਰਟੀ ਦੇ ਲਈ ਵੱਖ ਹੋ ਕੇ ਕੰਮ ਕਰ ਰਹੇ ਨੇ, ਸੋ ਕਿਤੇ ਨਾ ਕਿਤੇ ਹੁਣ ਲੱਗਦਾ ਕਿ ਥਾਪੜਾ ਜਿਹੜਾ ਆ ਉਹ ਉੱਪਰੋਂ ਜ਼ਰੂਰ ਹਾਈ ਕਮਾਂਡ ਦੇ ਵੱਲੋਂ ਆਇਆ, ਤਾਂ ਹੀ ਇਹਨਾਂ ਖੁੱਲ੍ਹ ਕੇ ਹੁਣ ਸਾਹਮਣੇ ਆ ਰਹੇ ਨੇ। ਤੇ ਜਿਹੜੀ ਹੁਣ ਦੂਸਰੀ ਵਾਰ ਬਠਿੰਡਾ ਦੇ ਵਿੱਚ ਲੋਕ ਮਿਲਣੀ ਹੋਣ ਜਾ ਰਹੀ ਹੈ, ਉੱਥੇ ਤਾਂ ਪ੍ਰਧਾਨ ਸਾਹਿਬ ਦੀ ਫੋਟੋ ਵੀ ਨਾਲ ਲਾ ਲਈ ਹੈ ਉਹਨਾਂ ਨੇ।
ਹੂੰ
ਉਸ ਪੋਸਟਰ ਦੇ ਵਿੱਚ ਰਾਜਾ ਵੜਿੰਗ ਹੋਣੀ ਵੀ ਦਿਖ ਰਹੇ ਨੇ ਪੋਸਟਰ ਦੇ ਵਿੱਚ।
ਹੂੰ
ਹੁਣ ਹਾਲਾਂਕਿ ਪੁੱਛ ਕੇ ਲਾਇਆ ਕਿ ਬਿਨਾਂ ਪੁੱਛੇ ਲਾਇਆ, ਪਰ ਜਿਹੜਾ ਉਹਨਾਂ ਦਾ ਦਾਅਵਾ ਹੈ ਕਿ ਮੈਂ ਇਸ ਤਰੀਕੇ ਨਾਲ ਕਾਂਗਰਸ ਨੂੰ ਮਜ਼ਬੂਤ ਕਰ ਰਿਹਾ, ਕਿਉਂਕਿ ਕਿਤੇ ਨਾ ਕਿਤੇ ਲੋਕ ਜਿਹੜਾ ਨੇ ਫਰੰਟ ਰੋ ਵਾਲੇ ਆਗੂਆਂ ਨੂੰ ਪਸੰਦ ਨਹੀਂ ਕਰ ਰਹੇ।
ਹੂੰ
ਸੋ ਇਹ ਤਾਂ ਗੱਲ ਹੈ ਕਿ ਜਿੱਥੇ ਨਵਜੋਤ ਸਿੰਘ ਸਿੱਧੂ ਖੜਦੇ ਨੇ ਜਾਂ ਬੋਲਦੇ ਨੇ, ਲੋਕਾਂ ਦੀ ਭੀੜ ਤਾਂ ਇਕੱਠੀ ਕਰ ਹੀ ਲੈਂਦੇ ਨੇ, ਕਿਉਂਕਿ ਬਠਿੰਡਾ ਦੀ ਮਹਿਰਾਜ ਰੈਲੀ ਇੱਕ ਚੀਜ਼ ਦਾ ਗਵਾਹ ਭਰਦੀ ਹੈ ਕਿ ਜਿੰਨਾ ਇਕੱਠ ਕਾਂਗਰਸ ਤੋਂ ਨਹੀਂ ਹੁੰਦਾ ਓਨਾ ਇਕੱਲਾ ਨਵਜੋਤ ਸਿੰਘ ਸਿੱਧੂ ਹੋਰਾਂ ਨੇ ਕਰਕੇ ਦਿਖਾਤਾ ਸੀ।
ਜੀ ਬਿਲਕੁਲ।
ਸੋ ਉਸ ਕਰਕੇ ਹੁਣ ਜਿਹੜਾ ਕਿਤੇ ਨਾ ਕਿਤੇ ਕਾਂਗਰਸ ਨੂੰ ਉਹਨਾਂ ਦੇ ਵਿੱਚ ਕੋਈ ਉਮੀਦ ਦੀ ਕਿਰਨ ਦਿਖ ਰਹੀ ਹੈ, ਇਸ ਕਰਕੇ ਕਹਿ ਰਹੇ ਨੇ ਕਿ ਉੱਪਰੋਂ ਥਾਪੜਾ ਜਿਹੜਾ ਆ ਉਹ ਨਵਜੋਤ ਸਿੰਘ ਸਿੱਧੂ ਹੋਰਾਂ ਨੂੰ ਆ ਗਿਆ। ਤੇ ਹੁਣ ਪੰਜਾਬ ਦੇ ਵਿੱਚ ਜਿਹੜੇ ਹੋਰ ਮੇਨ ਸਟ੍ਰੀਮ ਦੇ ਲੀਡਰ ਨੇ ਉਹ ਥੋੜ੍ਹਾ ਜਿਹਾ ਇਸ ਗੱਲ ਤੋਂ ਨਾਰਾਜ਼ ਵੀ ਚੱਲ ਰਹੇ ਨੇ, ਖਫਾ ਵੀ ਚੱਲ ਰਹੇ ਨੇ ਤੇ ਬਹੁਤ ਸਾਰੇ ਲੀਡਰ ਇੱਦਾਂ ਵੀ ਨੇ ਜੋ ਅੰਦਰ ਖਾਤੇ ਨਵਜੋਤ ਸਿੰਘ ਸਿੱਧੂ ਹੋਰਾਂ ਦੇ ਨਾਲ ਨੇ ਤੇ ਬਾਹਰ ਖਾਤੇ ਜਿਹੜਾ ਉਹਨਾਂ ਦਾ ਵਿਰੋਧ ਕਰ ਰਹੇ ਨੇ।
ਹੂੰ ਜੀ, ਬਹੁਤ ਬਹੁਤ ਸ਼ੁਕਰੀਆ ਵਿਵੇਕ ਜੀ ਪੂਰੀ ਜਾਣਕਾਰੀ ਦੇਣ ਦੇ ਲਈ ਤੇ ਪੰਜਾਬ ਦੇ ਵਿੱਚ ਜਿੰਨੇ ਵੀ ਮੁੱਦੇ ਸੀਗੇ ਉਹਨਾਂ ਤੇ ਆਪਣੀ ਸਾਂਝ ਪਾਉਣ ਦੇ ਲਈ।
ਜੀ, ਧੰਨਵਾਦ
ਫਿਲਹਾਲ ਟਾਈਮ ਨੂੰ ਦੇਖਦੇ ਹੋਏ ਵਿਰਲਾ ਹੋ ਗਿਆ ਕਿ ਨਿਊਜ਼ ਪੁਆਇੰਟ ਨੂੰ ਵਾਈਂਡ ਅਪ ਕੀਤਾ ਜਾਵੇ।
ਜੀ। ਜੀ।
ਸੋ ਇਸੇ ਟਾਈਮ ਤੇ ਤੁਹਾਡੇ ਨਾਲ ਨਿਊਜ਼ ਪੁਆਇੰਟ ਲੈ ਕੇ ਜ਼ਰੂਰ ਰੋਜ਼ ਮਿਲਦੇ ਰਵਾਂਗੇ। ਫਿਲਹਾਲ ਇਸ ਵੇਲੇ ਦਿਓ ਇਜਾਜ਼ਤ ਤੇ ਦੇਖਦੇ ਰਹੋ Sky News Punjab.